ਸੁਣਿਆ ਹੀ ਹੋਣਾ ਹਨਾ। ਜਿਨ੍ਹਾਂ ਨੇ ਨਹੀਂ ਵੀ ਸੁਣਿਆ, ਉਹਨਾਂ ਨੂੰ ਦੱਸਦੇ ਹਾਂ ਕਿ Jafrey dahmer ਇੱਕ ਸੀਰੀਅਲ ਕਿਲਰ ਸੀਗਾ ਅਮਰੀਕਾ ਦਾ, ਜਿਹੜਾ ਕਿ ਲੋਕਾਂ ਨੂੰ ਆਪਣੇ ਘਰੇ ਬੁਲਾ ਕੇ ਉਹਨਾਂ ਨੂੰ ਮਾਰ ਦਿੰਦਾ ਸੀਗਾ। ਉਦੋਂ ਬਾਅਦ ਦੇ ਵਿੱਚ ਉਹਨਾਂ ਦੇ ਸਰੀਰ ਦੇ ਕੁਝ ਟੁਕੜੇ, ਕੁਝ ਹਿੱਸਿਆਂ ਨੂੰ ਖਾ ਜਾਂਦਾ ਸੀ ਅਤੇ ਬਾਕੀ ਦੇ ਟੁਕੜਿਆਂ ਨੂੰ ਡਰੰਮ ਦੇ ਵਿੱਚ ਭਰ ਕੇ ਰੱਖਦਾ ਸੀਗਾ ਤੇ ਇਸ ਤਰ੍ਹਾਂ ਉਹਨੇ ਕਈ ਲੋਕਾਂ ਨੂੰ ਆਪਣੇ ਘਰੇ ਬੁਲਾ ਕੇ ਮਾਰਿਆ ਸੀਗਾ। Jafrey dahmer ਨੂੰ ਇਤਿਹਾਸ ਦਾ ਸਭ ਤੋਂ ਜ਼ਿਆਦਾ ਖੂੰਖਾਰ ਜਾਂ ਘਿਨਾਉਣਾ ਸੀਰੀਅਲ ਕਿਲਰ ਹੈ ਜਿਹੜਾ ਮੰਨਿਆ ਗਿਆ, ਪਰ ਉਸ ਨਾਲੋਂ ਵੀ ਜ਼ਿਆਦਾ ਖੂੰਖਾਰ ਅਤੇ ਘਿਨਾਉਣਾ ਇੱਕ ਅਪਰਾਧੀ, ਇੱਕ ਸੀਰੀਅਲ ਕਿਲਰ ਹੈ ਜਿਹੜਾ ਉਹ ਇੰਡੀਆ ਦੇ ਵਿੱਚ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਹਫ਼ਤੇ ਪਹਿਲਾਂ ਉਹਨੂੰ ਆਪਣੀ ਮਾਨਯੋਗ ਸੁਪਰੀਮ ਕੋਰਟ ਨੇ ਰਿਹਾ ਕਰ ਦਿੱਤਾ ਤੇ ਹੁਣ ਉਹ ਖੁੱਲ੍ਹਾ ਘੁੰਮ ਰਿਹਾ। ਕੌਣ ਹੈ ਉਹ ਖੂੰਖਾਰ ਸੀਰੀਅਲ ਕਿਲਰ ਅਤੇ ਉਹਨੇ ਕੀ ਕੀ ਜੁਰਮ ਕੀਤੇ ਨੇ, ਉਹ ਸਾਰਾ ਕੁਝ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੂੰਗਾ। ਬਸ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਜੀ। ਜਿਸ ਸੀਰੀਅਲ ਕਿਲਰ ਦੀ ਮੈਂ ਗੱਲ ਕਰ ਰਿਹਾ, ਉਹਦਾ ਨਾਮ ਹੈਗਾ ਜੀ ਸੁਰਿੰਦਰ ਕੋਹਲੀ। ਤੇ ਇਹ ਜੋ ਘਟਨਾ ਹੈ, ਇਹ ਕੋਈ ਹੋਰ ਨਹੀਂ ਬਲਕਿ ਮਸ਼ਹੂਰ ਨਿਠਾਰੀ ਕੇਸ ਹੈ, ਜਿਹੜਾ ਕਿ ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆ। ਉੱਤਰ ਪ੍ਰਦੇਸ਼ ਦੇ ਵਿੱਚ ਨੋਇਡਾ ਦੇ ਨੇੜੇ ਇੱਕ ਪਿੰਡ ਹੈ ਨਿਠਾਰੀ। ਨਿਠਾਰੀ ਦੇ ਵਿੱਚ ਇੱਕ ਬਿਜ਼ਨਸਮੈਨ ਆਉਂਦਾ ਤੇ ਉਹ ਉੱਥੇ ਆ ਕੇ ਇੱਕ ਕੋਠੀ ਲੈਂਦਾ। ਉਸ ਬਿਜ਼ਨਸਮੈਨ ਦਾ ਨਾਮ ਸੀਗਾ ਮਨਿੰਦਰ ਸਿੰਘ ਪੰਧੇਰ। ਪਰ ਉਹ ਆਪਣੇ ਬਿਜ਼ਨਸ ਦੇ ਕੰਮਾਂ ਕਰਕੇ ਬਾਹਰ ਅੰਦਰ ਜਾਂਦਾ ਰਹਿੰਦਾ ਸੀਗਾ, ਇਸ ਲਈ ਉਹਨੂੰ ਆਪਣੀ ਕੋਠੀ ਸੰਭਾਲਣ ਲਈ ਕਿਸੇ ਵਿਅਕਤੀ ਦੀ ਜ਼ਰੂਰਤ ਸੀ, ਤਾਂ ਉਹ ਉਸ ਕੋਠੀ ਨੂੰ ਸੰਭਾਲਣ ਲਈ ਰੱਖਦਾ ਸੁਰਿੰਦਰ ਕੋਹਲੀ ਨੂੰ, ਜੋ ਕਿ ਉਹਦੀ ਜਾਣ ਪਛਾਣ ਵਾਲਾ ਸੀ। ਤੇ ਮਨਿੰਦਰ ਸਿੰਘ ਪੰਧੇਰ ਹੈ ਜਿਹੜਾ, ਉਹ ਕਦੇ-ਕਦੇ ਉੱਥੇ ਆਉਂਦਾ, ਬਾਕੀ ਦੇ ਸਾਰੇ ਦਿਨ ਹੈ ਜਿਹੜੇ ਉਹ ਸੁਰਿੰਦਰ ਕੋਹਲੀ ਉਹ ਕੋਠੀ 'ਚ ਰਹਿੰਦਾ। ਸੋ ਹੁੰਦਾ ਇਹ ਹੈ ਕਿ 2004 ਦੇ ਵਿੱਚ ਨਿਠਾਰੀ ਪਿੰਡ ਦੇ ਕੋਲੋਂ ਇੱਕ ਬੱਚਾ ਗਾਇਬ ਹੋ ਜਾਂਦਾ। ਲੋਕ ਹੈ ਜਿਹੜੇ ਉਹ ਭਾਲਦੇ ਆ, ਫਿਰ ਪੁਲਿਸ ਕੋਲ ਵੀ ਜਾਂਦੇ ਆ। ਪੁਲਿਸ ਉਹਨਾਂ ਦੀ ਬਹੁਤੀ ਕੋਈ ਗੱਲ ਨਹੀਂ ਸੁਣਦੀ, ਕਿਉਂਕਿ ਉਸ ਇਲਾਕੇ ਵਿੱਚ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਾਨੂੰਨ ਵਿਵਸਥਾ। ਇਹ ਸਿਲਸਿਲਾ ਇੱਥੇ ਹੀ ਨਹੀਂ ਰੁਕਦਾ, ਕੁਝ ਦਿਨਾਂ ਬਾਅਦ ਇੱਕ ਹੋਰ ਬੱਚਾ ਗਾਇਬ ਹੋ ਜਾਂਦਾ। ਇਸ ਤਰ੍ਹਾਂ ਤਾਂ ਫਿਰ ਲੜੀ ਹੀ ਲੱਗ ਜਾਂਦੀ ਆ। ਇੱਕ ਸਾਲ ਦੇ ਅੰਦਰ ਅੰਦਰ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, ਪੂਰੇ 17 ਬੱਚੇ ਗਾਇਬ ਹੋ ਜਾਂਦੇ ਨੇ ਨਿਠਾਰੀ ਪਿੰਡ ਦੇ। ਜਦੋਂ ਇੰਨੇ ਜ਼ਿਆਦਾ ਬੱਚੇ ਗਾਇਬ ਹੋਣ ਲੱਗਦੇ ਆ ਤਾਂ ਫਿਰ ਪੁਲਿਸ ਨੂੰ ਵੀ ਆਖਿਰਕਾਰ ਐਕਸ਼ਨ ਲੈਣਾ ਪੈਂਦਾ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਵੱਧ ਰਿਹਾ ਸੀਗਾ। ਉੱਤੋਂ ਇਹ ਜਿਹੜੀ ਖਬਰ ਹੈ, ਇਹ ਹੁਣ ਪੂਰੇ ਯੂਪੀ ਵਿੱਚ ਫੈਲ ਚੁੱਕੀ ਸੀਗੀ, ਜਿਸ ਕਰਕੇ ਪੁਲਿਸ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਗਿਆ। ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ 2005 ਦੇ ਵਿੱਚ। ਆਸ-ਪਾਸ ਤੋਂ ਉਹਨਾਂ ਨੂੰ ਕੁਝ ਖਾਸ ਪਤਾ ਨਹੀਂ ਲੱਗਿਆ, ਪਰ ਲੋਕਾਂ ਨੂੰ ਇੱਕ ਕੋਠੀ ਦੇ ਉੱਤੇ ਸ਼ੱਕ ਸੀ ਤੇ ਇਹ ਉਹੀ ਕੋਠੀ ਸੀਗੀ ਮਨਿੰਦਰ ਸਿੰਘ ਪੰਧੇਰ ਦੀ, ਜਿਹਦੀ ਕਿ ਦੇਖਭਾਲ ਕਰਦਾ ਸੀਗਾ ਸੁਰਿੰਦਰ ਕੋਹਲੀ। ਪਰ ਸੁਰਿੰਦਰ ਕੋਹਲੀ ਪਿਛਲੇ ਕੁਝ ਮਹੀਨਿਆਂ ਤੋਂ ਕੋਠੀ ਵਿੱਚ ਕਦੇ ਆਇਆ ਹੀ ਨਹੀਂ ਸੀ। ਹੁਣ ਉਹ ਕੋਠੀ ਬੰਦ ਪਈ ਰਹਿੰਦੀ ਸੀ ਤੇ ਲੋਕਾਂ ਨੂੰ ਤਾਂ ਹੀ ਉਸ ਬੰਦ ਪਈ ਕੋਠੀ ਤੇ ਸ਼ੱਕ ਸੀਗਾ। ਲੋਕਾਂ ਦਾ ਕਹਿਣਾ ਸੀਗਾ ਕਿ ਸਾਡੇ ਬੱਚੇ ਆ ਜਿਹੜੇ ਉਹ ਇਸ ਕੋਠੀ ਦੇ ਆਸ-ਪਾਸ ਤੋਂ ਹੀ ਗਾਇਬ ਹੁੰਦੇ ਆ, ਪਰ ਪੁਲਿਸ ਹੈ ਜਿਹੜੀ ਉਹ ਉਸ ਕੋਠੀ ਤੇ ਕਾਰਵਾਈ ਨਹੀਂ ਸੀ ਕਰਦੀ, ਕਿਉਂਕਿ ਉਹ ਇੱਕ ਬਿਜ਼ਨਸਮੈਨ ਦੀ ਕੋਠੀ ਸੀ ਤੇ ਯੂਪੀ ਦੇ ਵਿੱਚ ਕਰਪਸ਼ਨ ਇੰਨਾ ਜ਼ਿਆਦਾ ਹੈ ਕਿ ਪੁਲਿਸ ਦੀ ਜੋ ਹਾਲਤ ਹੈ ਉਹ ਬਹੁਤ ਜ਼ਿਆਦਾ ਖਰਾਬ ਹੈ।
ਪਰ ਲੋਕਾਂ ਦੇ ਇੰਨੇ ਜ਼ਿਆਦਾ ਪ੍ਰੈਸ਼ਰ ਤੋਂ ਬਾਅਦ ਆਖਿਰਕਾਰ ਪੁਲਿਸ ਹੈ ਜਿਹੜੀ ਉਹ ਉਸ ਕੋਠੀ ਦੇ ਅੰਦਰ ਇੱਕ ਵਾਰ ਦਾਖਲ ਹੁੰਦੀ ਹੈ, ਉਹਦੀ ਛਾਣਬੀਨ ਕਰਦੀ ਆ, ਪਰ ਉਹਨਾਂ ਨੂੰ ਉੱਥੋਂ ਕੁਝ ਪਤਾ ਨਹੀਂ ਲੱਗਦਾ, ਕੁਝ ਨਹੀਂ ਮਿਲਿਆ ਉਸ ਕੋਠੀ ਦੇ ਵਿੱਚੋਂ। ਇਹ ਸਿਲਸਿਲਾ ਐਵੇਂ ਹੀ ਚੱਲਦਾ ਰਹਿੰਦਾ। ਕੁਝ ਮਹੀਨੇ ਬਾਅਦ ਇੱਕ ਵਿਅਕਤੀ ਉੱਥੇ ਨਾਲੇ ਦੀ ਸਾਫ਼ ਸਫਾਈ ਕਰ ਰਿਹਾ ਹੁੰਦਾ, ਤਾਂ ਉਹਨੂੰ ਨਾਲੇ ਦੇ ਵਿੱਚ ਇੱਕ ਲਿਫਾਫਾ ਮਿਲਦਾ ਪਲਾਸਟਿਕ ਦਾ। ਜਦੋਂ ਉਹ ਪਲਾਸਟਿਕ ਦਾ ਲਿਫਾਫਾ ਖੋਲ੍ਹਦਾ ਤਾਂ ਉਹਦੇ ਵਿੱਚ ਉਹਨੂੰ ਇੱਕ ਮਨੁੱਖੀ ਹੱਥ ਮਿਲਦਾ, ਉਹ ਇੱਕ ਬੱਚੇ ਦਾ ਹੱਥ ਸੀਗਾ। ਉਹ ਫੌਰਨ ਪੁਲਿਸ ਨੂੰ ਫੋਨ ਕਰਦਾ, ਪੁਲਿਸ ਆਉਂਦੀ ਆ। ਉਹ ਜਦੋਂ ਨਾਲੇ ਬਾਰੇ ਪਤਾ ਲੱਗਦਾ ਕਿ ਇਹ ਨਾਲਾ ਕਿੱਧਰੋਂ ਆ ਰਿਹਾ, ਤਾਂ ਉਹ ਉਸ ਕੋਠੀ ਵੱਲੋਂ ਆ ਰਿਹਾ ਸੀ। ਉਸ ਵਕਤ ਫਿਰ ਇੱਕ ਵਾਰ ਫਿਰ ਤੋਂ ਵਾਰੰਟ ਲੈ ਕੇ ਪੁਲਿਸ ਇੱਕ ਵਾਰ ਫਿਰ ਤੋਂ ਕੋਠੀ ਦੇ ਅੰਦਰ ਜਾਂਦੀ ਆ ਤੇ ਇਸ ਵਾਰ ਉਹ ਵੱਡੇ ਲੈਵਲ ਤੇ ਛਾਣਬੀਨ ਕਰਦੀ ਹੈ। ਕੁਝ ਤਹਿਖਾਨੇ ਬਣੇ ਹੋਏ ਸੀਗੇ ਕੋਠੀ ਦੇ ਅੰਦਰ, ਉਹਨਾਂ ਤਹਿਖਾਨਿਆਂ ਦੀ ਛਾਣਬੀਨ ਜਦੋਂ ਕੀਤੀ ਤਾਂ ਉਹਨਾਂ ਨੂੰ ਉੱਥੇ ਇੱਕ ਹਥਿਆਰ ਮਿਲਿਆ, ਕਾਪਾ, ਜਿਹੜਾ ਕਿ ਆਪਾਂ ਕਾਪਾ ਕਹਿੰਦੇ ਆ ਨਾ, ਜਿਹੜਾ ਕਿ ਲੱਕੜੀਆਂ ਵੱਢਣ ਦੇ ਕੰਮ ਆਉਂਦਾ, ਮਾਸ ਵੱਢਣ ਦੇ ਕੰਮ ਆਉਂਦਾ, ਪਰ ਉਹਦੇ ਉੱਪਰ ਖੂਨ ਲੱਗਿਆ ਹੋਇਆ ਸੀਗਾ ਤੇ ਉਹ ਮਨੁੱਖੀ ਖੂਨ ਸੀ। ਜਦੋਂ ਪੁਲਿਸ ਨੇ ਹੋਰ ਜ਼ਿਆਦਾ ਬਰੀਕੀ ਨਾਲ ਘਰ ਦੀ ਛਾਣਬੀਨ ਕੀਤੀ ਤਾਂ ਫਿਰ ਉੱਥੋਂ ਉਹਨਾਂ ਨੂੰ ਉਹ ਸਭ ਮਿਲਿਆ ਜਿਹਦੀ ਕਿ ਲੋਕ ਗੱਲ ਕਰਦੇ ਸੀਗੇ। ਉੱਥੋਂ ਉਹਨਾਂ ਨੂੰ ਮਿਲੀਆਂ ਮਨੁੱਖੀ ਹੱਡੀਆਂ, ਬੱਚਿਆਂ ਦੀਆਂ ਹੱਡੀਆਂ, ਬੱਚਿਆਂ ਦੇ ਟੁਕੜੇ ਕੀਤੇ ਹੋਏ ਸਰੀਰ ਜਿਹੜੇ ਨੇ ਉਹ ਪਲਾਸਟਿਕ ਦੀਆਂ ਥੈਲੀਆਂ ਦੇ ਵਿੱਚ ਪਾ ਕੇ ਕੋਠੀ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਛੁਪਾਏ ਹੋਏ ਸੀਗੇ, ਤਹਿਖਾਨਿਆਂ ਦੇ ਵਿੱਚ ਛੁਪਾਏ ਹੋਏ ਸੀਗੇ, ਡਰੰਮਾਂ ਦੇ ਵਿੱਚ ਵੀ ਬੋਡੀ ਪਾਰਟ ਆ ਜਿਹੜੇ ਉਹ ਛੁਪਾਏ ਹੋਏ ਸੀਗੇ। ਇਸ ਤੋਂ ਬਾਅਦ ਸੁਰਿੰਦਰ ਕੋਹਲੀ ਨੂੰ ਅਤੇ ਮਨਿੰਦਰ ਸਿੰਘ ਪੰਧੇਰ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤਾਂ ਪਤਾ ਲੱਗਦਾ ਕਿ ਜਿਹੜਾ ਸੁਰਿੰਦਰ ਕੋਹਲੀ ਆ, ਇਸੇ ਨੇ ਉਹਨਾਂ ਬੱਚਿਆਂ ਨੂੰ ਅਗਵਾ ਕੀਤਾ ਸੀਗਾ। ਵਕਤ-ਵਕਤ ਦੇ ਉੱਤੇ ਇਹ ਉਹਨਾਂ ਨੂੰ ਅਗਵਾ ਕਰਦਾ ਸੀ, ਉਹਨਾਂ ਬੱਚਿਆਂ ਨਾਲ ਇਹ ਘਿਨਾਉਣਾ ਕੰਮ ਯਾਨੀ ਕਿ ਰੇਪ ਕਰਦਾ ਸੀ ਅਤੇ ਫਿਰ ਉਹਨਾਂ ਨੂੰ ਮਾਰ ਦਿੰਦਾ ਸੀ। ਉਹਨਾਂ ਦੇ ਜਿਸਮ ਦੇ ਕੁਝ ਟੁਕੜੇ ਜਿਵੇਂ ਕਿ ਦਿਲ ਜਾਂ ਫਿਰ ਬ੍ਰੇਨ ਉਹਨਾਂ ਨੂੰ ਖਾਂਦਾ ਵੀ ਸੀਗਾ ਅਤੇ ਬਾਕੀ ਦੇ ਬੋਡੀ ਪਾਰਟਸ ਨੂੰ ਇਸੇ ਤਰ੍ਹਾਂ ਡਰੰਮਾਂ ਦੇ ਵਿੱਚ ਜਾਂ ਲਿਫਾਫਿਆਂ ਦੇ ਵਿੱਚ ਪਾ ਕੇ ਜਗ੍ਹਾ ਜਗ੍ਹਾ ਛੁਪਾ ਦਿੰਦਾ ਸੀ ਅਤੇ ਗੱਲ ਕਦੇ ਬਾਹਰ ਹੀ ਨਹੀਂ ਸੀ ਆਉਂਦੀ। 2006 ਦੇ ਵਿੱਚ ਇਹ ਫੜੇ ਜਾਂਦੇ ਆ ਦੋਵੇਂ। ਮਨਿੰਦਰ ਸਿੰਘ ਪੰਧੇਰ ਦੇ ਉੱਤੇ ਵੀ ਮਾਮਲੇ ਦਰਜ ਹੁੰਦੇ ਆ ਅਤੇ ਸੁਰਿੰਦਰ ਕੋਹਲੀ ਦੇ ਉੱਪਰ ਤਕਰੀਬਨ 14 ਮਾਮਲਿਆਂ ਦੇ ਤਹਿਤ ਕੇਸ ਦਰਜ ਕੀਤਾ ਜਾਂਦਾ 2006 ਦੇ ਵਿੱਚ। ਤੇ ਉਹਨੂੰ ਜਿਹੜੀ ਸਜ਼ਾ ਹੈ ਫਾਂਸੀ ਦੀ ਵੀ ਹੋਈ ਅਤੇ ਉਮਰ ਕੈਦ ਦੀ ਵੀ ਹੋਈ। ਉਹਨੂੰ ਇਸ ਤਰ੍ਹਾਂ ਦੀ ਸਜ਼ਾ ਹੋਈ ਕਿ ਉਹ ਕਦੇ ਬਾਹਰ ਨਹੀਂ ਸੀ ਆ ਸਕਦਾ। ਪਰ ਹੌਲੀ ਹੌਲੀ ਇਹ ਮਾਮਲਾ ਜਿਹੜਾ ਇਹ ਉੱਪਰ ਤੱਕ ਪਹੁੰਚਦਾ, ਉੱਪਰ ਚਲਿਆ ਜਾਂਦਾ, ਕੇਸ ਚੱਲਦਾ ਰਹਿੰਦਾ। ਹੁਣ ਉਸ ਗੱਲ ਨੂੰ ਤਕਰੀਬਨ 19 ਸਾਲ ਹੋ ਗਏ ਸੀਗੇ। ਕੁਝ ਸਾਲ ਪਹਿਲਾਂ ਤੱਕ ਸੁਰਿੰਦਰ ਕੋਹਲੀ ਦੇ ਉੱਤੋਂ 13 ਮਾਮਲੇ ਹਟਾ ਦਿੱਤੇ ਗਏ, ਸੰਗੀਨ ਮਾਮਲੇ 13 ਮਾਮਲੇ ਹਟਾ ਦਿੱਤੇ ਗਏ, ਇਹ ਕਹਿ ਕੇ ਕਿ ਸਬੂਤਾਂ ਦੀ ਘਾਟ ਹੈ, ਸਬੂਤਾਂ ਦੀ ਘਾਟ ਕਹਿ ਕੇ। ਤੇ ਜੇ ਤੁਸੀਂ ਹਜੇ ਤੱਕ ਵੀ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੇਖੋ, 13 ਮਾਮਲੇ ਤਾਂ ਪਹਿਲਾਂ ਹੀ ਹਟਾ ਦਿੱਤੇ ਗਏ ਉਤਲੀ ਅਦਾਲਤ ਨੇ ਇਹ ਕਹਿ ਕੇ ਕਿ ਸਬੂਤਾਂ ਦੀ ਘਾਟ ਹੈ, ਕਿ ਇਸ ਬੰਦੇ ਨੂੰ ਜਾਣਬੁੱਝ ਕੇ ਇਸ ਮਾਮਲਿਆਂ ਵਿੱਚ ਫਸਾਇਆ ਗਿਆ। ਇਹ ਸਾਬਤ ਕਰਕੇ 13 ਮਾਮਲੇ ਹਟਾ ਦਿੱਤੇ ਗਏ। ਇੱਕ ਮਾਮਲਾ ਰਹਿ ਗਿਆ ਸੀਗਾ ਜਿਹਦੇ ਵਿੱਚ ਸੁਰਿੰਦਰ ਕੋਹਲੀ ਸਜ਼ਾ ਕੱਟ ਰਿਹਾ ਸੀ ਤੇ 2025 ਦੇ ਵਿੱਚ ਇਸ ਨਵੰਬਰ ਮਹੀਨੇ ਦੇ ਵਿੱਚ ਸੁਪਰੀਮ ਕੋਰਟ ਨੇ ਉਹਦੇ ਵਿੱਚੋਂ ਵੀ ਹੁਣ ਉਹਨੂੰ ਬਰੀ ਕਰ ਦਿੱਤਾ। ਹੁਣ ਉਹ ਬਾਹਰ ਘੁੰਮ ਰਿਹਾ, ਆਜ਼ਾਦ ਘੁੰਮ ਰਿਹਾ। ਐਡਾ ਵੱਡਾ ਇੱਕ ਖੂੰਖਾਰ ਅਪਰਾਧੀ ਜਿਹਦੀ ਕਿ ਕੋਈ ਮਿਸਾਲ ਹੀ ਨਹੀਂ ਮਿਲਦੀ। ਇਹ Jafrey dahmer ਨਾਲੋਂ ਵੀ ਬਹੁਤ ਉੱਪਰ ਦੀ ਘਟਨਾ, ਬਹੁਤ ਸੰਗੀਨ ਘਟਨਾ। ਪਰ ਤੁਸੀਂ ਆਪਣੇ ਦੇਸ਼ ਦਾ ਕਾਨੂੰਨ ਦੇਖੋ ਕਿ ਉਹ ਹੁਣ ਬਾਹਰ ਘੁੰਮ ਰਿਹਾ, ਉਹ ਆਜ਼ਾਦ ਹੋ ਚੁੱਕਿਆ।
19 ਸਾਲਾਂ ਬਾਅਦ ਉਹ ਸ਼ਖਸ ਆਜ਼ਾਦ ਘੁੰਮ ਰਿਹਾ ਜਿਹਨੇ ਕਿ 17 ਬੱਚਿਆਂ ਨੂੰ ਉਠਾਇਆ, ਉਹਨਾਂ ਨਾਲ ਰੇਪ ਕੀਤਾ, ਉਹਨਾਂ ਦੀ ਹੱਤਿਆ ਕੀਤੀ, ਉਹਨਾਂ ਦੇ ਸਰੀਰ ਦੇ ਟੁਕੜੇ-ਟੁਕੜੇ ਕਰਕੇ ਉਹਨਾਂ ਨੂੰ ਖਾਧਾ, ਉਹਨਾਂ ਨੂੰ ਬੋਰੀਆਂ ਵਿੱਚ ਲਿਫਾਫਿਆਂ 'ਚ ਪੈਕ ਕੀਤਾ। ਉਹ ਅਪਰਾਧੀ ਹੁਣ ਖੁੱਲ੍ਹਾ ਘੁੰਮ ਰਿਹਾ। ਤੁਸੀਂ ਇਹਦੇ ਬਾਰੇ ਜਾਣਦੇ ਸੀ ਕਿ ਨਹੀਂ? ਤੁਸੀਂ ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਮੇਰੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੁਸੀਂ Jafrey dahmer ਬਾਰੇ ਤਾਂ ਸੁਣਿਆ ਹੀ ਹੋਣਾ ਹਨਾ? ਜਿਨ੍ਹਾਂ ਨੇ ਨਹੀਂ ਵੀ ਸੁਣਿਆ ਉਹਨਾਂ ਨੂੰ ਦੱਸ ਦਿਆਂ ਕਿ Jafrey dahmer ਇੱਕ ਸੀਰੀਅਲ ਕਿਲਰ ਸੀਗਾ ਅਮਰੀਕਾ ਦਾ, ਜਿਹੜਾ ਕਿ ਲੋਕਾਂ ਨੂੰ ਆਪਣੇ ਘਰੇ ਬੁਲਾ ਕੇ ਉਹਨਾਂ ਨੂੰ ਮਾਰ ਦਿੰਦਾ ਸੀਗਾ। ਉਦੋਂ ਬਾਅਦ ਦੇ ਵਿੱਚ ਉਹਨਾਂ ਦੇ ਸਰੀਰ ਦੇ ਕੁਝ ਟੁਕੜੇ, ਕੁਝ ਹਿੱਸਿਆਂ ਨੂੰ ਖਾ ਜਾਂਦਾ ਸੀ ਅਤੇ ਬਾਕੀ ਦੇ ਟੁਕੜਿਆਂ ਨੂੰ ਡਰੰਮ ਦੇ ਵਿੱਚ ਭਰ ਕੇ ਰੱਖਦਾ ਸੀਗਾ ਤੇ ਇਸ ਤਰ੍ਹਾਂ ਉਹਨੇ ਕਈ ਲੋਕਾਂ ਨੂੰ ਆਪਣੇ ਘਰੇ ਬੁਲਾ ਕੇ ਮਾਰਿਆ ਸੀਗਾ। Jafrey dahmer ਨੂੰ ਇਤਿਹਾਸ ਦਾ ਸਭ ਤੋਂ ਜ਼ਿਆਦਾ ਖੂੰਖਾਰ ਜਾਂ ਘਿਨਾਉਣਾ ਸੀਰੀਅਲ ਕਿਲਰ ਹੈ ਜਿਹੜਾ ਮੰਨਿਆ ਗਿਆ, ਪਰ ਉਸ ਨਾਲੋਂ ਵੀ ਜ਼ਿਆਦਾ ਖੂੰਖਾਰ ਅਤੇ ਘਿਨਾਉਣਾ ਇੱਕ ਅਪਰਾਧੀ, ਇੱਕ ਸੀਰੀਅਲ ਕਿਲਰ ਹੈ ਜਿਹੜਾ ਉਹ ਇੰਡੀਆ ਦੇ ਵਿੱਚ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਹਫ਼ਤੇ ਪਹਿਲਾਂ ਉਹਨੂੰ ਆਪਣੀ ਮਾਨਯੋਗ ਸੁਪਰੀਮ ਕੋਰਟ ਨੇ ਰਿਹਾ ਕਰ ਦਿੱਤਾ ਤੇ ਹੁਣ ਉਹ ਖੁੱਲ੍ਹਾ ਘੁੰਮ ਰਿਹਾ। ਕੌਣ ਹੈ ਉਹ ਖੂੰਖਾਰ ਸੀਰੀਅਲ ਕਿਲਰ ਅਤੇ ਉਹਨੇ ਕੀ ਕੀ ਜੁਰਮ ਕੀਤੇ ਨੇ, ਉਹ ਸਾਰਾ ਕੁਝ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੂੰਗਾ। ਬਸ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਜੀ। ਜਿਸ ਸੀਰੀਅਲ ਕਿਲਰ ਦੀ ਮੈਂ ਗੱਲ ਕਰ ਰਿਹਾ ਉਹਦਾ ਨਾਮ ਹੈਗਾ ਜੀ ਸੁਰਿੰਦਰ ਕੋਹਲੀ। ਤੇ ਇਹ ਜੋ ਘਟਨਾ ਹੈ ਇਹ ਕੋਈ ਹੋਰ ਨਹੀਂ ਬਲਕਿ ਮਸ਼ਹੂਰ ਨਿਠਾਰੀ ਕੇਸ ਹੈ, ਜਿਹੜਾ ਕਿ ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆ। ਉੱਤਰ ਪ੍ਰਦੇਸ਼ ਦੇ ਵਿੱਚ ਨੋਇਡਾ ਦੇ ਨੇੜੇ ਇੱਕ ਪਿੰਡ ਹੈ ਨਿਠਾਰੀ। ਨਿਠਾਰੀ ਦੇ ਵਿੱਚ ਇੱਕ ਬਿਜ਼ਨਸਮੈਨ ਆਉਂਦਾ ਤੇ ਉਹ ਉੱਥੇ ਆ ਕੇ ਇੱਕ ਕੋਠੀ ਲੈਂਦਾ। ਉਸ ਬਿਜ਼ਨਸਮੈਨ ਦਾ ਨਾਮ ਸੀਗਾ ਮਨਿੰਦਰ ਸਿੰਘ ਪੰਧੇਰ, ਪਰ ਉਹ ਆਪਣੇ ਬਿਜ਼ਨਸ ਦੇ ਕੰਮਾਂ ਕਰਕੇ ਬਾਹਰ ਅੰਦਰ ਜਾਂਦਾ ਰਹਿੰਦਾ ਸੀਗਾ। ਇਸ ਲਈ ਉਹਨੂੰ ਆਪਣੀ ਕੋਠੀ ਸੰਭਾਲਣ ਲਈ ਕਿਸੇ ਵਿਅਕਤੀ ਦੀ ਜ਼ਰੂਰਤ ਸੀ, ਤਾਂ ਉਹ ਉਸ ਕੋਠੀ ਨੂੰ ਸੰਭਾਲਣ ਲਈ ਰੱਖਦਾ ਸੁਰਿੰਦਰ ਕੋਹਲੀ ਨੂੰ, ਜੋ ਕਿ ਉਹਦੀ ਜਾਣ ਪਛਾਣ ਵਾਲਾ ਸੀ। ਤੇ ਮਨਿੰਦਰ ਸਿੰਘ ਪੰਧੇਰ ਆ ਜਿਹੜਾ ਉਹ ਕਦੇ-ਕਦੇ ਉੱਥੇ ਆਉਂਦਾ, ਬਾਕੀ ਦੇ ਸਾਰੇ ਦਿਨ ਆ ਜਿਹੜੇ ਉਹ ਸੁਰਿੰਦਰ ਕੋਹਲੀ ਉਹ ਕੋਠੀ 'ਚ ਰਹਿੰਦਾ। ਸੋ ਹੁੰਦਾ ਇਹ ਹੈ ਕਿ 2004 ਦੇ ਵਿੱਚ ਨਿਠਾਰੀ ਪਿੰਡ ਦੇ ਕੋਲੋਂ ਇੱਕ ਬੱਚਾ ਗਾਇਬ ਹੋ ਜਾਂਦਾ। ਲੋਕ ਹੈ ਜਿਹੜੇ ਉਹ ਭਾਲਦੇ ਆ, ਫਿਰ ਪੁਲਿਸ ਕੋਲ ਵੀ ਜਾਂਦੇ ਆ। ਪੁਲਿਸ ਉਹਨਾਂ ਦੀ ਬਹੁਤੀ ਕੋਈ ਗੱਲ ਨਹੀਂ ਸੁਣਦੀ, ਕਿਉਂਕਿ ਉਸ ਇਲਾਕੇ ਵਿੱਚ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਾਨੂੰਨ ਵਿਵਸਥਾ। ਇਹ ਸਿਲਸਿਲਾ ਇੱਥੇ ਹੀ ਨਹੀਂ ਰੁਕਦਾ, ਕੁਝ ਦਿਨਾਂ ਬਾਅਦ ਇੱਕ ਹੋਰ ਬੱਚਾ ਗਾਇਬ ਹੋ ਜਾਂਦਾ। ਇਸ ਤਰ੍ਹਾਂ ਤਾਂ ਫਿਰ ਲੜੀ ਹੀ ਲੱਗ ਜਾਂਦੀ ਆ। ਇੱਕ ਸਾਲ ਦੇ ਅੰਦਰ ਅੰਦਰ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, ਪੂਰੇ 17 ਬੱਚੇ ਗਾਇਬ ਹੋ ਜਾਂਦੇ ਨੇ ਨਿਠਾਰੀ ਪਿੰਡ ਦੇ। ਜਦੋਂ ਇੰਨੇ ਜ਼ਿਆਦਾ ਬੱਚੇ ਗਾਇਬ ਹੋਣ ਲੱਗਦੇ ਆ ਤਾਂ ਫਿਰ ਪੁਲਿਸ ਨੂੰ ਵੀ ਆਖਿਰਕਾਰ ਐਕਸ਼ਨ ਲੈਣਾ ਪੈਂਦਾ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਵੱਧ ਰਿਹਾ ਸੀਗਾ। ਉੱਤੋਂ ਇਹ ਜਿਹੜੀ ਖਬਰ ਹੈ ਇਹ ਹੁਣ ਪੂਰੇ ਯੂਪੀ ਵਿੱਚ ਫੈਲ ਚੁੱਕੀ ਸੀਗੀ, ਜਿਸ ਕਰਕੇ ਪੁਲਿਸ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਗਿਆ। ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ 2005 ਦੇ ਵਿੱਚ।
ਆਸ-ਪਾਸ ਤੋਂ ਉਹਨਾਂ ਨੂੰ ਕੁਝ ਖਾਸ ਪਤਾ ਨਹੀਂ ਲੱਗਿਆ, ਪਰ ਲੋਕਾਂ ਨੂੰ ਇੱਕ ਕੋਠੀ ਦੇ ਉੱਤੇ ਸ਼ੱਕ ਸੀ ਤੇ ਇਹ ਉਹੀ ਕੋਠੀ ਸੀਗੀ ਮਨਿੰਦਰ ਸਿੰਘ ਪੰਧੇਰ ਦੀ, ਜਿਹਦੀ ਕਿ ਦੇਖਭਾਲ ਕਰਦਾ ਸੀਗਾ ਸੁਰਿੰਦਰ ਕੋਹਲੀ। ਪਰ ਸੁਰਿੰਦਰ ਕੋਹਲੀ ਪਿਛਲੇ ਕੁਝ ਮਹੀਨਿਆਂ ਤੋਂ ਕੋਠੀ ਵਿੱਚ ਕਦੇ ਆਇਆ ਹੀ ਨਹੀਂ ਸੀ। ਹੁਣ ਉਹ ਕੋਠੀ ਬੰਦ ਪਈ ਰਹਿੰਦੀ ਸੀ ਤੇ ਲੋਕਾਂ ਨੂੰ ਤਾਂ ਹੀ ਉਸ ਬੰਦ ਪਈ ਕੋਠੀ ਤੇ ਸ਼ੱਕ ਸੀਗਾ। ਲੋਕਾਂ ਦਾ ਕਹਿਣਾ ਸੀਗਾ ਕਿ ਸਾਡੇ ਬੱਚੇ ਆ ਜਿਹੜੇ ਉਹ ਇਸ ਕੋਠੀ ਦੇ ਆਸ-ਪਾਸ ਤੋਂ ਹੀ ਗਾਇਬ ਹੁੰਦੇ ਆ, ਪਰ ਪੁਲਿਸ ਹੈ ਜਿਹੜੀ ਉਹ ਉਸ ਕੋਠੀ ਤੇ ਕਾਰਵਾਈ ਨਹੀਂ ਸੀ ਕਰਦੀ, ਕਿਉਂਕਿ ਉਹ ਇੱਕ ਬਿਜ਼ਨਸਮੈਨ ਦੀ ਕੋਠੀ ਸੀ ਤੇ ਯੂਪੀ ਦੇ ਵਿੱਚ ਕਰਪਸ਼ਨ ਇੰਨਾ ਜ਼ਿਆਦਾ ਹੈ ਕਿ ਪੁਲਿਸ ਦੀ ਜੋ ਹਾਲਤ ਹੈ ਉਹ ਬਹੁਤ ਜ਼ਿਆਦਾ ਖਰਾਬ ਹੈ। ਪਰ ਲੋਕਾਂ ਦੇ ਇੰਨੇ ਜ਼ਿਆਦਾ ਪ੍ਰੈਸ਼ਰ ਤੋਂ ਬਾਅਦ ਆਖਿਰਕਾਰ ਪੁਲਿਸ ਹੈ ਜਿਹੜੀ ਉਹ ਉਸ ਕੋਠੀ ਦੇ ਅੰਦਰ ਇੱਕ ਵਾਰ ਦਾਖਲ ਹੁੰਦੀ ਹੈ, ਉਹਦੀ ਛਾਣਬੀਨ ਕਰਦੀ ਆ, ਪਰ ਉਹਨਾਂ ਨੂੰ ਉੱਥੋਂ ਕੁਝ ਪਤਾ ਨਹੀਂ ਲੱਗਦਾ, ਕੁਝ ਨਹੀਂ ਮਿਲਿਆ ਉਸ ਕੋਠੀ ਦੇ ਵਿੱਚੋਂ। ਇਹ ਸਿਲਸਿਲਾ ਐਵੇਂ ਹੀ ਚੱਲਦਾ ਰਹਿੰਦਾ। ਕੁਝ ਮਹੀਨੇ ਬਾਅਦ ਇੱਕ ਵਿਅਕਤੀ ਉੱਥੇ ਨਾਲੇ ਦੀ ਸਾਫ਼ ਸਫਾਈ ਕਰ ਰਿਹਾ ਹੁੰਦਾ, ਤਾਂ ਉਹਨੂੰ ਨਾਲੇ ਦੇ ਵਿੱਚ ਇੱਕ ਲਿਫਾਫਾ ਮਿਲਦਾ ਪਲਾਸਟਿਕ ਦਾ। ਜਦੋਂ ਉਹ ਪਲਾਸਟਿਕ ਦਾ ਲਿਫਾਫਾ ਖੋਲ੍ਹਦਾ ਤਾਂ ਉਹਦੇ ਵਿੱਚ ਉਹਨੂੰ ਇੱਕ ਮਨੁੱਖੀ ਹੱਥ ਮਿਲਦਾ, ਉਹ ਇੱਕ ਬੱਚੇ ਦਾ ਹੱਥ ਸੀਗਾ। ਉਹ ਫੌਰਨ ਪੁਲਿਸ ਨੂੰ ਫੋਨ ਕਰਦਾ, ਪੁਲਿਸ ਆਉਂਦੀ ਆ। ਉਹ ਜਦੋਂ ਨਾਲੇ ਬਾਰੇ ਪਤਾ ਲੱਗਦਾ ਕਿ ਇਹ ਨਾਲਾ ਕਿੱਧਰੋਂ ਆ ਰਿਹਾ, ਤਾਂ ਉਹ ਉਸ ਕੋਠੀ ਵੱਲੋਂ ਆ ਰਿਹਾ ਸੀ। ਉਸ ਵਕਤ ਫਿਰ ਇੱਕ ਵਾਰ ਫਿਰ ਤੋਂ ਵਾਰੰਟ ਲੈ ਕੇ ਪੁਲਿਸ ਇੱਕ ਵਾਰ ਫਿਰ ਤੋਂ ਕੋਠੀ ਦੇ ਅੰਦਰ ਜਾਂਦੀ ਆ ਤੇ ਇਸ ਵਾਰ ਉਹ ਵੱਡੇ ਲੈਵਲ ਤੇ ਛਾਣਬੀਨ ਕਰਦੀ ਆ। ਕੁਝ ਤਹਿਖਾਨੇ ਬਣੇ ਹੋਏ ਸੀਗੇ ਕੋਠੀ ਦੇ ਅੰਦਰ, ਉਹਨਾਂ ਤਹਿਖਾਨਿਆਂ ਦੀ ਛਾਣਬੀਨ ਜਦੋਂ ਕੀਤੀ ਤਾਂ ਉਹਨਾਂ ਨੂੰ ਉੱਥੇ ਇੱਕ ਹਥਿਆਰ ਮਿਲਿਆ, ਕਾਪਾ, ਜਿਹੜਾ ਕਿ ਆਪਾਂ ਕਾਪਾ ਕਹਿੰਦੇ ਆ ਨਾ, ਜਿਹੜਾ ਕਿ ਲੱਕੜੀਆਂ ਵੱਢਣ ਦੇ ਕੰਮ ਆਉਂਦਾ, ਮਾਸ ਵੱਢਣ ਦੇ ਕੰਮ ਆਉਂਦਾ, ਪਰ ਉਹਦੇ ਉੱਪਰ ਖੂਨ ਲੱਗਿਆ ਹੋਇਆ ਸੀਗਾ ਤੇ ਉਹ ਮਨੁੱਖੀ ਖੂਨ ਸੀ। ਜਦੋਂ ਪੁਲਿਸ ਨੇ ਹੋਰ ਜ਼ਿਆਦਾ ਬਰੀਕੀ ਨਾਲ ਘਰ ਦੀ ਛਾਣਬੀਨ ਕੀਤੀ ਤਾਂ ਫਿਰ ਉੱਥੋਂ ਉਹਨਾਂ ਨੂੰ ਉਹ ਸਭ ਮਿਲਿਆ ਜਿਹਦੀ ਕਿ ਲੋਕ ਗੱਲ ਕਰਦੇ ਸੀਗੇ। ਉੱਥੋਂ ਉਹਨਾਂ ਨੂੰ ਮਿਲੀਆਂ ਮਨੁੱਖੀ ਹੱਡੀਆਂ, ਬੱਚਿਆਂ ਦੀਆਂ ਹੱਡੀਆਂ, ਬੱਚਿਆਂ ਦੇ ਟੁਕੜੇ ਕੀਤੇ ਹੋਏ ਸਰੀਰ ਜਿਹੜੇ ਨੇ ਉਹ ਪਲਾਸਟਿਕ ਦੀਆਂ ਥੈਲੀਆਂ ਦੇ ਵਿੱਚ ਪਾ ਕੇ ਕੋਠੀ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਛੁਪਾਏ ਹੋਏ ਸੀਗੇ, ਤਹਿਖਾਨਿਆਂ ਦੇ ਵਿੱਚ ਛੁਪਾਏ ਹੋਏ ਸੀਗੇ, ਡਰੰਮਾਂ ਦੇ ਵਿੱਚ ਵੀ ਬੋਡੀ ਪਾਰਟ ਆ ਜਿਹੜੇ ਉਹ ਛੁਪਾਏ ਹੋਏ ਸੀਗੇ। ਇਸ ਤੋਂ ਬਾਅਦ ਸੁਰਿੰਦਰ ਕੋਹਲੀ ਨੂੰ ਅਤੇ ਮਨਿੰਦਰ ਸਿੰਘ ਪੰਧੇਰ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤਾਂ ਪਤਾ ਲੱਗਦਾ ਕਿ ਜਿਹੜਾ ਸੁਰਿੰਦਰ ਕੋਹਲੀ ਆ, ਇਸੇ ਨੇ ਉਹਨਾਂ ਬੱਚਿਆਂ ਨੂੰ ਅਗਵਾ ਕੀਤਾ ਸੀਗਾ। ਵਕਤ-ਵਕਤ ਦੇ ਉੱਤੇ ਇਹ ਉਹਨਾਂ ਨੂੰ ਅਗਵਾ ਕਰਦਾ ਸੀ, ਉਹਨਾਂ ਬੱਚਿਆਂ ਨਾਲ ਇਹ ਘਿਨਾਉਣਾ ਕੰਮ ਯਾਨੀ ਕਿ ਰੇਪ ਕਰਦਾ ਸੀ ਅਤੇ ਫਿਰ ਉਹਨਾਂ ਨੂੰ ਮਾਰ ਦਿੰਦਾ ਸੀ। ਉਹਨਾਂ ਦੇ ਜਿਸਮ ਦੇ ਕੁਝ ਟੁਕੜੇ ਜਿਵੇਂ ਕਿ ਦਿਲ ਜਾਂ ਫਿਰ ਬ੍ਰੇਨ ਉਹਨਾਂ ਨੂੰ ਖਾਂਦਾ ਵੀ ਸੀਗਾ ਅਤੇ ਬਾਕੀ ਦੇ ਬੋਡੀ ਪਾਰਟਸ ਨੂੰ ਇਸੇ ਤਰ੍ਹਾਂ ਡਰੰਮਾਂ ਦੇ ਵਿੱਚ ਜਾਂ ਲਿਫਾਫਿਆਂ ਦੇ ਵਿੱਚ ਪਾ ਕੇ ਜਗ੍ਹਾ ਜਗ੍ਹਾ ਛੁਪਾ ਦਿੰਦਾ ਸੀ ਅਤੇ ਗੱਲ ਕਦੇ ਬਾਹਰ ਹੀ ਨਹੀਂ ਸੀ ਆਉਂਦੀ। 2006 ਦੇ ਵਿੱਚ ਇਹ ਫੜੇ ਜਾਂਦੇ ਆ ਦੋਵੇਂ। ਮਨਿੰਦਰ ਸਿੰਘ ਪੰਧੇਰ ਦੇ ਉੱਤੇ ਵੀ ਮਾਮਲੇ ਦਰਜ ਹੁੰਦੇ ਆ ਅਤੇ ਸੁਰਿੰਦਰ ਕੋਹਲੀ ਦੇ ਉੱਪਰ ਤਕਰੀਬਨ 14 ਮਾਮਲਿਆਂ ਦੇ ਤਹਿਤ ਕੇਸ ਦਰਜ ਕੀਤਾ ਜਾਂਦਾ 2006 ਦੇ ਵਿੱਚ। ਤੇ ਉਹਨੂੰ ਜਿਹੜੀ ਸਜ਼ਾ ਹੈ ਫਾਂਸੀ ਦੀ ਵੀ ਹੋਈ ਅਤੇ ਉਮਰ ਕੈਦ ਦੀ ਵੀ ਹੋਈ। ਉਹਨੂੰ ਇਸ ਤਰ੍ਹਾਂ ਦੀ ਸਜ਼ਾ ਹੋਈ ਕਿ ਉਹ ਕਦੇ ਬਾਹਰ ਨਹੀਂ ਸੀ ਆ ਸਕਦਾ। ਪਰ ਹੌਲੀ ਹੌਲੀ ਇਹ ਮਾਮਲਾ ਜਿਹੜਾ ਇਹ ਉੱਪਰ ਤੱਕ ਪਹੁੰਚਦਾ, ਉੱਪਰ ਚਲਿਆ ਜਾਂਦਾ, ਕੇਸ ਚੱਲਦਾ ਰਹਿੰਦਾ। ਹੁਣ ਉਸ ਗੱਲ ਨੂੰ ਤਕਰੀਬਨ 19 ਸਾਲ ਹੋ ਗਏ ਸੀਗੇ। ਕੁਝ ਸਾਲ ਪਹਿਲਾਂ ਤੱਕ ਸੁਰਿੰਦਰ ਕੋਹਲੀ ਦੇ ਉੱਤੋਂ 13 ਮਾਮਲੇ ਹਟਾ ਦਿੱਤੇ ਗਏ, ਸੰਗੀਨ ਮਾਮਲੇ, 13 ਮਾਮਲੇ ਹਟਾ ਦਿੱਤੇ ਗਏ, ਇਹ ਕਹਿ ਕੇ ਕਿ ਸਬੂਤਾਂ ਦੀ ਘਾਟ ਹੈ, ਸਬੂਤਾਂ ਦੀ ਘਾਟ ਕਹਿ ਕੇ। ਤੇ ਜੇ ਤੁਸੀਂ ਹਜੇ ਤੱਕ ਵੀ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੇਖੋ, 13 ਮਾਮਲੇ ਤਾਂ ਪਹਿਲਾਂ ਹੀ ਹਟਾ ਦਿੱਤੇ ਗਏ ਉਤਲੀ ਅਦਾਲਤ ਨੇ, ਇਹ ਕਹਿ ਕੇ ਕਿ ਸਬੂਤਾਂ ਦੀ ਘਾਟ ਹੈ, ਕਿ ਇਸ ਬੰਦੇ ਨੂੰ ਜਾਣਬੁੱਝ ਕੇ ਇਸ ਮਾਮਲਿਆਂ ਵਿੱਚ ਫਸਾਇਆ ਗਿਆ। ਇਹ ਸਾਬਤ ਕਰਕੇ 13 ਮਾਮਲੇ ਹਟਾ ਦਿੱਤੇ ਗਏ। ਇੱਕ ਮਾਮਲਾ ਰਹਿ ਗਿਆ ਸੀਗਾ ਜਿਹਦੇ ਵਿੱਚ ਸੁਰਿੰਦਰ ਕੋਹਲੀ ਸਜ਼ਾ ਕੱਟ ਰਿਹਾ ਸੀ, ਤੇ 2025 ਦੇ ਵਿੱਚ ਇਸ ਨਵੰਬਰ ਮਹੀਨੇ ਦੇ ਵਿੱਚ ਸੁਪਰੀਮ ਕੋਰਟ ਨੇ ਉਹਦੇ ਵਿੱਚੋਂ ਵੀ ਹੁਣ ਉਹਨੂੰ ਬਰੀ ਕਰ ਦਿੱਤਾ। ਹੁਣ ਉਹ ਬਾਹਰ ਘੁੰਮ ਰਿਹਾ, ਆਜ਼ਾਦ ਘੁੰਮ ਰਿਹਾ। ਐਡਾ ਵੱਡਾ ਇੱਕ ਖੂੰਖਾਰ ਅਪਰਾਧੀ ਜਿਹਦੀ ਕਿ ਕੋਈ ਮਿਸਾਲ ਹੀ ਨਹੀਂ ਮਿਲਦੀ। ਇਹ Jafrey dahmer ਨਾਲੋਂ ਵੀ ਬਹੁਤ ਉੱਪਰ ਦੀ ਘਟਨਾ, ਬਹੁਤ ਸੰਗੀਨ ਘਟਨਾ। ਪਰ ਤੁਸੀਂ ਆਪਣੇ ਦੇਸ਼ ਦਾ ਕਾਨੂੰਨ ਦੇਖੋ ਕਿ ਉਹ ਹੁਣ ਬਾਹਰ ਘੁੰਮ ਰਿਹਾ, ਉਹ ਆਜ਼ਾਦ ਹੋ ਚੁੱਕਿਆ। 19 ਸਾਲਾਂ ਬਾਅਦ ਉਹ ਸ਼ਖਸ ਆਜ਼ਾਦ ਘੁੰਮ ਰਿਹਾ ਜਿਹਨੇ ਕਿ 17 ਬੱਚਿਆਂ ਨੂੰ ਉਠਾਇਆ, ਉਹਨਾਂ ਨਾਲ ਰੇਪ ਕੀਤਾ, ਉਹਨਾਂ ਦੀ ਹੱਤਿਆ ਕੀਤੀ, ਉਹਨਾਂ ਦੇ ਸਰੀਰ ਦੇ ਟੁਕੜੇ ਟੁਕੜੇ ਕਰਕੇ ਉਹਨਾਂ ਨੂੰ ਖਾਧਾ, ਉਹਨਾਂ ਨੂੰ ਬੋਰੀਆਂ ਵਿੱਚ ਲਿਫਾਫਿਆਂ 'ਚ ਪੈਕ ਕੀਤਾ। ਉਹ ਅਪਰਾਧੀ ਹੁਣ ਖੁੱਲ੍ਹਾ ਘੁੰਮ ਰਿਹਾ। ਤੁਸੀਂ ਇਹਦੇ ਬਾਰੇ ਜਾਣਦੇ ਸੀ ਕਿ ਨਹੀਂ? ਤੁਸੀਂ ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਮੇਰੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੁਸੀਂ Jafrey dahmer ਬਾਰੇ ਤਾਂ ਸੁਣਿਆ ਹੀ ਹੋਣਾ ਹਨਾ? ਜਿਨ੍ਹਾਂ ਨੇ ਨਹੀਂ ਵੀ ਸੁਣਿਆ ਉਹਨਾਂ ਨੂੰ ਦੱਸ ਦਿਆਂ ਕਿ Jafrey dahmer ਇੱਕ ਸੀਰੀਅਲ ਕਿਲਰ ਸੀਗਾ ਅਮਰੀਕਾ ਦਾ, ਜਿਹੜਾ ਕਿ ਲੋਕਾਂ ਨੂੰ ਆਪਣੇ ਘਰੇ ਬੁਲਾ ਕੇ ਉਹਨਾਂ ਨੂੰ ਮਾਰ ਦਿੰਦਾ ਸੀਗਾ। ਉਦੋਂ ਬਾਅਦ ਦੇ ਵਿੱਚ ਉਹਨਾਂ ਦੇ ਸਰੀਰ ਦੇ ਕੁਝ ਟੁਕੜੇ, ਕੁਝ ਹਿੱਸਿਆਂ ਨੂੰ ਖਾ ਜਾਂਦਾ ਸੀ ਅਤੇ ਬਾਕੀ ਦੇ ਟੁਕੜਿਆਂ ਨੂੰ ਡਰੰਮ ਦੇ ਵਿੱਚ ਭਰ ਕੇ ਰੱਖਦਾ ਸੀਗਾ, ਤੇ ਇਸ ਤਰ੍ਹਾਂ ਉਹਨੇ ਕਈ ਲੋਕਾਂ ਨੂੰ ਆਪਣੇ ਘਰੇ ਬੁਲਾ ਕੇ ਮਾਰਿਆ ਸੀਗਾ। Jafrey dahmer ਨੂੰ ਇਤਿਹਾਸ ਦਾ ਸਭ ਤੋਂ ਜ਼ਿਆਦਾ ਖੂੰਖਾਰ ਜਾਂ ਘਿਨਾਉਣਾ ਸੀਰੀਅਲ ਕਿਲਰ ਹੈ ਜਿਹੜਾ ਮੰਨਿਆ ਗਿਆ, ਪਰ ਉਸ ਨਾਲੋਂ ਵੀ ਜ਼ਿਆਦਾ ਖੂੰਖਾਰ ਅਤੇ ਘਿਨਾਉਣਾ ਇੱਕ ਅਪਰਾਧੀ, ਇੱਕ ਸੀਰੀਅਲ ਕਿਲਰ ਹੈ ਜਿਹੜਾ ਉਹ ਇੰਡੀਆ ਦੇ ਵਿੱਚ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਹਫ਼ਤੇ ਪਹਿਲਾਂ ਉਹਨੂੰ ਆਪਣੀ ਮਾਨਯੋਗ ਸੁਪਰੀਮ ਕੋਰਟ ਨੇ ਰਿਹਾ ਕਰ ਦਿੱਤਾ ਤੇ ਹੁਣ ਉਹ ਖੁੱਲ੍ਹਾ ਘੁੰਮ ਰਿਹਾ। ਕੌਣ ਹੈ ਉਹ ਖੂੰਖਾਰ ਸੀਰੀਅਲ ਕਿਲਰ ਅਤੇ ਉਹਨੇ ਕੀ ਕੀ ਜੁਰਮ ਕੀਤੇ ਨੇ, ਉਹ ਸਾਰਾ ਕੁਝ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੂੰਗਾ। ਬਸ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਜੀ। ਜਿਸ ਸੀਰੀਅਲ ਕਿਲਰ ਦੀ ਮੈਂ ਗੱਲ ਕਰ ਰਿਹਾ ਉਹਦਾ ਨਾਮ ਹੈਗਾ ਜੀ ਸੁਰਿੰਦਰ ਕੋਹਲੀ, ਤੇ ਇਹ ਜੋ ਘਟਨਾ ਹੈ ਇਹ ਕੋਈ ਹੋਰ ਨਹੀਂ ਬਲਕਿ ਮਸ਼ਹੂਰ ਨਿਠਾਰੀ ਕੇਸ ਹੈ, ਜਿਹੜਾ ਕਿ ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆ। ਉੱਤਰ ਪ੍ਰਦੇਸ਼ ਦੇ ਵਿੱਚ ਨੋਇਡਾ ਦੇ ਨੇੜੇ ਇੱਕ ਪਿੰਡ ਹੈ ਨਿਠਾਰੀ। ਨਿਠਾਰੀ ਦੇ ਵਿੱਚ ਇੱਕ ਬਿਜ਼ਨਸਮੈਨ ਆਉਂਦਾ ਤੇ ਉਹ ਉੱਥੇ ਆ ਕੇ ਇੱਕ ਕੋਠੀ ਲੈਂਦਾ। ਉਸ ਬਿਜ਼ਨਸਮੈਨ ਦਾ ਨਾਮ ਸੀਗਾ ਮਨਿੰਦਰ ਸਿੰਘ ਪੰਧੇਰ, ਪਰ ਉਹ ਆਪਣੇ ਬਿਜ਼ਨਸ ਦੇ ਕੰਮਾਂ ਕਰਕੇ ਬਾਹਰ ਅੰਦਰ ਜਾਂਦਾ ਰਹਿੰਦਾ ਸੀਗਾ, ਇਸ ਲਈ ਉਹਨੂੰ ਆਪਣੀ ਕੋਠੀ ਸੰਭਾਲਣ ਲਈ ਕਿਸੇ ਵਿਅਕਤੀ ਦੀ ਜ਼ਰੂਰਤ ਸੀ, ਤਾਂ ਉਹ ਉਸ ਕੋਠੀ ਨੂੰ ਸੰਭਾਲਣ ਲਈ ਰੱਖਦਾ ਸੁਰਿੰਦਰ ਕੋਹਲੀ ਨੂੰ, ਜੋ ਕਿ ਉਹਦੀ ਜਾਣ ਪਛਾਣ ਵਾਲਾ ਸੀ। ਤੇ ਮਨਿੰਦਰ ਸਿੰਘ ਪੰਧੇਰ ਆ ਜਿਹੜਾ ਉਹ ਕਦੇ-ਕਦੇ ਉੱਥੇ ਆਉਂਦਾ, ਬਾਕੀ ਦੇ ਸਾਰੇ ਦਿਨ ਆ ਜਿਹੜੇ ਉਹ ਸੁਰਿੰਦਰ ਕੋਹਲੀ ਉਹ ਕੋਠੀ 'ਚ ਰਹਿੰਦਾ।
ਸੋ ਹੁੰਦਾ ਇਹ ਹੈ ਕਿ 2004 ਦੇ ਵਿੱਚ ਨਿਠਾਰੀ ਪਿੰਡ ਦੇ ਕੋਲੋਂ ਇੱਕ ਬੱਚਾ ਗਾਇਬ ਹੋ ਜਾਂਦਾ। ਲੋਕ ਹੈ ਜਿਹੜੇ ਉਹ ਭਾਲਦੇ ਆ, ਫਿਰ ਪੁਲਿਸ ਕੋਲ ਵੀ ਜਾਂਦੇ ਆ। ਪੁਲਿਸ ਉਹਨਾਂ ਦੀ ਬਹੁਤੀ ਕੋਈ ਗੱਲ ਨਹੀਂ ਸੁਣਦੀ, ਕਿਉਂਕਿ ਉਸ ਇਲਾਕੇ ਵਿੱਚ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਾਨੂੰਨ ਵਿਵਸਥਾ। ਇਹ ਸਿਲਸਿਲਾ ਇੱਥੇ ਹੀ ਨਹੀਂ ਰੁਕਦਾ, ਕੁਝ ਦਿਨਾਂ ਬਾਅਦ ਇੱਕ ਹੋਰ ਬੱਚਾ ਗਾਇਬ ਹੋ ਜਾਂਦਾ। ਇਸ ਤਰ੍ਹਾਂ ਤਾਂ ਫਿਰ ਲੜੀ ਹੀ ਲੱਗ ਜਾਂਦੀ ਆ। ਇੱਕ ਸਾਲ ਦੇ ਅੰਦਰ ਅੰਦਰ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, ਪੂਰੇ 17 ਬੱਚੇ ਗਾਇਬ ਹੋ ਜਾਂਦੇ ਨੇ ਨਿਠਾਰੀ ਪਿੰਡ ਦੇ। ਜਦੋਂ ਇੰਨੇ ਜ਼ਿਆਦਾ ਬੱਚੇ ਗਾਇਬ ਹੋਣ ਲੱਗਦੇ ਆ ਤਾਂ ਫਿਰ ਪੁਲਿਸ ਨੂੰ ਵੀ ਆਖਿਰਕਾਰ ਐਕਸ਼ਨ ਲੈਣਾ ਪੈਂਦਾ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਵੱਧ ਰਿਹਾ ਸੀਗਾ। ਉੱਤੋਂ ਇਹ ਜਿਹੜੀ ਖਬਰ ਹੈ ਇਹ ਹੁਣ ਪੂਰੇ ਯੂਪੀ ਵਿੱਚ ਫੈਲ ਚੁੱਕੀ ਸੀਗੀ, ਜਿਸ ਕਰਕੇ ਪੁਲਿਸ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਗਿਆ। ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ 2005 ਦੇ ਵਿੱਚ। ਆਸ-ਪਾਸ ਤੋਂ ਉਹਨਾਂ ਨੂੰ ਕੁਝ ਖਾਸ ਪਤਾ ਨਹੀਂ ਲੱਗਾ, ਪਰ ਲੋਕਾਂ ਨੂੰ ਇੱਕ ਕੋਠੀ ਦੇ ਉੱਤੇ ਸ਼ੱਕ ਸੀ ਤੇ ਇਹ ਉਹੀ ਕੋਠੀ ਸੀਗੀ ਮਨਿੰਦਰ ਸਿੰਘ ਪੰਧੇਰ ਦੀ, ਜਿਹਦੀ ਕਿ ਦੇਖਭਾਲ ਕਰਦਾ ਸੀਗਾ ਸੁਰਿੰਦਰ ਕੋਹਲੀ। ਪਰ ਸੁਰਿੰਦਰ ਕੋਹਲੀ ਪਿਛਲੇ ਕੁਝ ਮਹੀਨਿਆਂ ਤੋਂ ਕੋਠੀ ਵਿੱਚ ਕਦੇ ਆਇਆ ਹੀ ਨਹੀਂ ਸੀ। ਹੁਣ ਉਹ ਕੋਠੀ ਬੰਦ ਪਈ ਰਹਿੰਦੀ ਸੀ ਤੇ ਲੋਕਾਂ ਨੂੰ ਤਾਂ ਹੀ ਉਸ ਬੰਦ ਪਈ ਕੋਠੀ ਤੇ ਸ਼ੱਕ ਸੀਗਾ। ਲੋਕਾਂ ਦਾ ਕਹਿਣਾ ਸੀਗਾ ਕਿ ਸਾਡੇ ਬੱਚੇ ਆ ਜਿਹੜੇ ਉਹ ਇਸ ਕੋਠੀ ਦੇ ਆਸ-ਪਾਸ ਤੋਂ ਹੀ ਗਾਇਬ ਹੁੰਦੇ ਆ, ਪਰ ਪੁਲਿਸ ਹੈ ਜਿਹੜੀ ਉਹ ਉਸ ਕੋਠੀ ਤੇ ਕਾਰਵਾਈ ਨਹੀਂ ਸੀ ਕਰਦੀ, ਕਿਉਂਕਿ ਉਹ ਇੱਕ ਬਿਜ਼ਨਸਮੈਨ ਦੀ ਕੋਠੀ ਸੀ ਤੇ ਯੂਪੀ ਦੇ ਵਿੱਚ ਕਰਪਸ਼ਨ ਇੰਨਾ ਜ਼ਿਆਦਾ ਹੈ ਕਿ ਪੁਲਿਸ ਦੀ ਜੋ ਹਾਲਤ ਹੈ ਉਹ ਬਹੁਤ ਜ਼ਿਆਦਾ ਖਰਾਬ ਹੈ। ਪਰ ਲੋਕਾਂ ਦੇ ਇੰਨੇ ਜ਼ਿਆਦਾ ਪ੍ਰੈਸ਼ਰ ਤੋਂ ਬਾਅਦ ਆਖਿਰਕਾਰ ਪੁਲਿਸ ਹੈ ਜਿਹੜੀ ਉਹ ਉਸ ਕੋਠੀ ਦੇ ਅੰਦਰ ਇੱਕ ਵਾਰ ਦਾਖਲ ਹੁੰਦੀ ਹੈ, ਉਹਦੀ ਛਾਣਬੀਨ ਕਰਦੀ ਆ, ਪਰ ਉਹਨਾਂ ਨੂੰ ਉੱਥੋਂ ਕੁਝ ਪਤਾ ਨਹੀਂ ਲੱਗਦਾ, ਕੁਝ ਨਹੀਂ ਮਿਲਿਆ ਉਸ ਕੋਠੀ ਦੇ ਵਿੱਚੋਂ। ਇਹ ਸਿਲਸਿਲਾ ਐਵੇਂ ਹੀ ਚੱਲਦਾ ਰਹਿੰਦਾ। ਕੁਝ ਮਹੀਨੇ ਬਾਅਦ ਇੱਕ ਵਿਅਕਤੀ ਉੱਥੇ ਨਾਲੇ ਦੀ ਸਾਫ਼ ਸਫਾਈ ਕਰ ਰਿਹਾ ਹੁੰਦਾ ਤਾਂ ਉਹਨੂੰ ਨਾਲੇ ਦੇ ਵਿੱਚ ਇੱਕ ਲਿਫਾਫਾ ਮਿਲਦਾ ਪਲਾਸਟਿਕ ਦਾ। ਜਦੋਂ ਉਹ ਪਲਾਸਟਿਕ ਦਾ ਲਿਫਾਫਾ ਖੋਲ੍ਹਦਾ ਤਾਂ ਉਹਦੇ ਵਿੱਚ ਉਹਨੂੰ ਇੱਕ ਮਨੁੱਖੀ ਹੱਥ ਮਿਲਦਾ, ਉਹ ਇੱਕ ਬੱਚੇ ਦਾ ਹੱਥ ਸੀਗਾ। ਉਹ ਫੌਰਨ ਪੁਲਿਸ ਨੂੰ ਫੋਨ ਕਰਦਾ, ਪੁਲਿਸ ਆਉਂਦੀ ਆ। ਉਹ ਜਦੋਂ ਨਾਲੇ ਬਾਰੇ ਪਤਾ ਲੱਗਦਾ ਕਿ ਇਹ ਨਾਲਾ ਕਿੱਧਰੋਂ ਆ ਰਿਹਾ ਤਾਂ ਉਹ ਉਸ ਕੋਠੀ ਵੱਲੋਂ ਆ ਰਿਹਾ ਸੀ। ਉਸ ਵਕਤ ਫਿਰ ਇੱਕ ਵਾਰ ਫਿਰ ਤੋਂ ਵਾਰੰਟ ਲੈ ਕੇ ਪੁਲਿਸ ਇੱਕ ਵਾਰ ਫਿਰ ਤੋਂ ਕੋਠੀ ਦੇ ਅੰਦਰ ਜਾਂਦੀ ਆ। ਇਸ ਵਾਰ ਉਹ ਵੱਡੇ ਲੈਵਲ ਤੇ ਛਾਣਬੀਨ ਕਰਦੀ ਹੈ। ਕੁਝ ਤਹਿਖਾਨੇ ਬਣੇ ਹੋਏ ਸੀਗੇ ਕੋਠੀ ਦੇ ਅੰਦਰ, ਉਹਨਾਂ ਤਹਿਖਾਨਿਆਂ ਦੀ ਛਾਣਬੀਨ ਜਦੋਂ ਕੀਤੀ ਤਾਂ ਉਹਨਾਂ ਨੂੰ ਉੱਥੇ ਇੱਕ ਹਥਿਆਰ ਮਿਲਿਆ, ਕਾਪਾ, ਜਿਹੜਾ ਕਿ ਆਪਾਂ ਕਾਪਾ ਕਹਿੰਦੇ ਆ ਨਾ, ਜਿਹੜਾ ਕਿ ਲੱਕੜੀਆਂ ਵੱਢਣ ਦੇ ਕੰਮ ਆਉਂਦਾ, ਮਾਸ ਵੱਢਣ ਦੇ ਕੰਮ ਆਉਂਦਾ, ਪਰ ਉਹਦੇ ਉੱਪਰ ਖੂਨ ਲੱਗਿਆ ਹੋਇਆ ਸੀਗਾ ਤੇ ਉਹ ਮਨੁੱਖੀ ਖੂਨ ਸੀ। ਜਦੋਂ ਪੁਲਿਸ ਨੇ ਹੋਰ ਜ਼ਿਆਦਾ ਬਰੀਕੀ ਨਾਲ ਘਰ ਦੀ ਛਾਣਬੀਨ ਕੀਤੀ ਤਾਂ ਫਿਰ ਉੱਥੋਂ ਉਹਨਾਂ ਨੂੰ ਉਹ ਸਭ ਮਿਲਿਆ ਜਿਹਦੀ ਕਿ ਲੋਕ ਗੱਲ ਕਰਦੇ ਸੀਗੇ। ਉੱਥੋਂ ਉਹਨਾਂ ਨੂੰ ਮਿਲੀਆਂ ਮਨੁੱਖੀ ਹੱਡੀਆਂ, ਬੱਚਿਆਂ ਦੀਆਂ ਹੱਡੀਆਂ, ਬੱਚਿਆਂ ਦੇ ਟੁਕੜੇ ਕੀਤੇ ਹੋਏ ਸਰੀਰ ਜਿਹੜੇ ਨੇ ਉਹ ਪਲਾਸਟਿਕ ਦੀਆਂ ਥੈਲੀਆਂ ਦੇ ਵਿੱਚ ਪਾ ਕੇ ਕੋਠੀ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਛੁਪਾਏ ਹੋਏ ਸੀਗੇ, ਤਹਿਖਾਨਿਆਂ ਦੇ ਵਿੱਚ ਛੁਪਾਏ ਹੋਏ ਸੀਗੇ, ਡਰੰਮਾਂ ਦੇ ਵਿੱਚ ਵੀ ਬੋਡੀ ਪਾਰਟ ਆ ਜਿਹੜੇ ਉਹ ਛੁਪਾਏ ਹੋਏ ਸੀਗੇ। ਇਸ ਤੋਂ ਬਾਅਦ ਸੁਰਿੰਦਰ ਕੋਹਲੀ ਨੂੰ ਅਤੇ ਮਨਿੰਦਰ ਸਿੰਘ ਪੰਧੇਰ ਨੂੰ ਗ੍ਰਿਫਤਾਰ ਕੀਤਾ ਜਾਂਦਾ।
ਤਾਂ ਪਤਾ ਲੱਗਦਾ ਕਿ ਜਿਹੜਾ ਸੁਰਿੰਦਰ ਕੋਹਲੀ ਆ, ਇਸੇ ਨੇ ਉਹਨਾਂ ਬੱਚਿਆਂ ਨੂੰ ਅਗਵਾ ਕੀਤਾ ਸੀਗਾ। ਵਕਤ-ਵਕਤ ਦੇ ਉੱਤੇ ਇਹ ਉਹਨਾਂ ਨੂੰ ਅਗਵਾ ਕਰਦਾ ਸੀ, ਉਹਨਾਂ ਬੱਚਿਆਂ ਨਾਲ ਇਹ ਘਿਨਾਉਣਾ ਕੰਮ ਯਾਨੀ ਕਿ ਰੇਪ ਕਰਦਾ ਸੀ ਅਤੇ ਫਿਰ ਉਹਨਾਂ ਨੂੰ ਮਾਰ ਦਿੰਦਾ ਸੀ। ਉਹਨਾਂ ਦੇ ਜਿਸਮ ਦੇ ਕੁਝ ਟੁਕੜੇ ਜਿਵੇਂ ਕਿ ਦਿਲ ਜਾਂ ਫਿਰ ਬ੍ਰੇਨ, ਉਹਨਾਂ ਨੂੰ ਖਾਂਦਾ ਵੀ ਸੀਗਾ ਅਤੇ ਬਾਕੀ ਦੇ ਬਾਡੀ ਪਾਰਟਸ ਨੂੰ ਇਸੇ ਤਰ੍ਹਾਂ ਡਰੰਮਾਂ ਦੇ ਵਿੱਚ ਜਾਂ ਲਿਫਾਫਿਆਂ ਦੇ ਵਿੱਚ ਪਾ ਕੇ ਜਗ੍ਹਾ ਜਗ੍ਹਾ ਛੁਪਾ ਦਿੰਦਾ ਸੀ ਅਤੇ ਗੱਲ ਕਦੇ ਬਾਹਰ ਹੀ ਨਹੀਂ ਸੀ ਆਉਂਦੀ। 2006 ਦੇ ਵਿੱਚ ਇਹ ਫੜੇ ਜਾਂਦੇ ਆ ਦੋਵੇਂ। ਮਨਿੰਦਰ ਸਿੰਘ ਪੰਧੇਰ ਦੇ ਉੱਤੇ ਵੀ ਮਾਮਲੇ ਦਰਜ ਹੁੰਦੇ ਆ ਅਤੇ ਸੁਰਿੰਦਰ ਕੋਹਲੀ ਦੇ ਉੱਪਰ ਤਕਰੀਬਨ 14 ਮਾਮਲਿਆਂ ਦੇ ਤਹਿਤ ਕੇਸ ਦਰਜ ਕੀਤਾ ਜਾਂਦਾ 2006 ਦੇ ਵਿੱਚ। ਤੇ ਉਹਨੂੰ ਜਿਹੜੀ ਸਜ਼ਾ ਹੈ, ਫਾਂਸੀ ਦੀ ਵੀ ਹੋਈ ਅਤੇ ਉਮਰ ਕੈਦ ਦੀ ਵੀ ਹੋਈ। ਉਹਨੂੰ ਇਸ ਤਰ੍ਹਾਂ ਦੀ ਸਜ਼ਾ ਹੋਈ ਕਿ ਉਹ ਕਦੇ ਬਾਹਰ ਨਹੀਂ ਸੀ ਆ ਸਕਦਾ। ਪਰ ਹੌਲੀ-ਹੌਲੀ ਇਹ ਮਾਮਲਾ ਜਿਹੜਾ ਇਹ ਉੱਪਰ ਤੱਕ ਪਹੁੰਚਦਾ, ਉੱਪਰ ਚਲਿਆ ਜਾਂਦਾ, ਕੇਸ ਚੱਲਦਾ ਰਹਿੰਦਾ। ਹੁਣ ਉਸ ਗੱਲ ਨੂੰ ਤਕਰੀਬਨ 19 ਸਾਲ ਹੋ ਗਏ ਸੀਗੇ। ਕੁਝ ਸਾਲ ਪਹਿਲਾਂ ਤੱਕ ਸੁਰਿੰਦਰ ਕੋਹਲੀ ਦੇ ਉੱਤੋਂ 13 ਮਾਮਲੇ ਹਟਾ ਦਿੱਤੇ ਗਏ, ਸੰਗੀਨ ਮਾਮਲੇ 13 ਮਾਮਲੇ ਹਟਾ ਦਿੱਤੇ ਗਏ, ਇਹ ਕਹਿ ਕੇ ਕਿ ਸਬੂਤਾਂ ਦੀ ਘਾਟ ਹੈ, ਸਬੂਤਾਂ ਦੀ ਘਾਟ ਕਹਿ ਕੇ। ਤੇ ਜੇ ਤੁਸੀਂ ਹਜੇ ਤੱਕ ਵੀ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੇਖੋ, 13 ਮਾਮਲੇ ਤਾਂ ਪਹਿਲਾਂ ਹੀ ਹਟਾ ਦਿੱਤੇ ਗਏ ਉਤਲੀ ਅਦਾਲਤ ਨੇ ਇਹ ਕਹਿ ਕੇ ਕਿ ਸਬੂਤਾਂ ਦੀ ਘਾਟ ਹੈ, ਕਿ ਇਸ ਬੰਦੇ ਨੂੰ ਜਾਣਬੁੱਝ ਕੇ ਇਸ ਮਾਮਲਿਆਂ ਵਿੱਚ ਫਸਾਇਆ ਗਿਆ। ਇਹ ਸਾਬਤ ਕਰਕੇ 13 ਮਾਮਲੇ ਹਟਾ ਦਿੱਤੇ ਗਏ। ਇੱਕ ਮਾਮਲਾ ਰਹਿ ਗਿਆ ਸੀਗਾ ਜਿਹਦੇ ਵਿੱਚ ਸੁਰਿੰਦਰ ਕੋਹਲੀ ਸਜ਼ਾ ਕੱਟ ਰਿਹਾ ਸੀ ਤੇ 2025 ਦੇ ਵਿੱਚ ਇਸ ਨਵੰਬਰ ਮਹੀਨੇ ਦੇ ਵਿੱਚ ਸੁਪਰੀਮ ਕੋਰਟ ਨੇ ਉਹਦੇ ਵਿੱਚੋਂ ਵੀ ਹੁਣ ਉਹਨੂੰ ਬਰੀ ਕਰ ਦਿੱਤਾ। ਹੁਣ ਉਹ ਬਾਹਰ ਘੁੰਮ ਰਿਹਾ, ਆਜ਼ਾਦ ਘੁੰਮ ਰਿਹਾ। ਐਡਾ ਵੱਡਾ ਇੱਕ ਖੂੰਖਾਰ ਅਪਰਾਧੀ ਜਿਹਦੀ ਕਿ ਕੋਈ ਮਿਸਾਲ ਹੀ ਨਹੀਂ ਮਿਲਦੀ। ਇਹ Jafrey dahmer ਨਾਲੋਂ ਵੀ ਬਹੁਤ ਉੱਪਰ ਦੀ ਘਟਨਾ, ਬਹੁਤ ਸੰਗੀਨ ਘਟਨਾ। ਪਰ ਤੁਸੀਂ ਆਪਣੇ ਦੇਸ਼ ਦਾ ਕਾਨੂੰਨ ਦੇਖੋ ਕਿ ਉਹ ਹੁਣ ਬਾਹਰ ਘੁੰਮ ਰਿਹਾ, ਉਹ ਆਜ਼ਾਦ ਹੋ ਚੁੱਕਿਆ। 19 ਸਾਲਾਂ ਬਾਅਦ ਉਹ ਸ਼ਖਸ ਆਜ਼ਾਦ ਘੁੰਮ ਰਿਹਾ ਜਿਹਨੇ ਕਿ 17 ਬੱਚਿਆਂ ਨੂੰ ਉਠਾਇਆ, ਉਹਨਾਂ ਨਾਲ ਰੇਪ ਕੀਤਾ, ਉਹਨਾਂ ਦੀ ਹੱਤਿਆ ਕੀਤੀ, ਉਹਨਾਂ ਦੇ ਸਰੀਰ ਦੇ ਟੁਕੜੇ-ਟੁਕੜੇ ਕਰਕੇ ਉਹਨਾਂ ਨੂੰ ਖਾਧਾ, ਉਹਨਾਂ ਨੂੰ ਬੋਰੀਆਂ ਵਿੱਚ ਲਿਫਾਫਿਆਂ 'ਚ ਪੈਕ ਕੀਤਾ। ਉਹ ਅਪਰਾਧੀ ਹੁਣ ਖੁੱਲ੍ਹਾ ਘੁੰਮ ਰਿਹਾ। ਤੁਸੀਂ ਇਹਦੇ ਬਾਰੇ ਜਾਣਦੇ ਸੀ ਕਿ ਨਹੀਂ? ਤੁਸੀਂ ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਮੇਰੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੁਸੀਂ Jafrey dahmer ਬਾਰੇ ਤਾਂ ਸੁਣਿਆ ਹੀ ਹੋਣਾ ਹਨਾ? ਜਿਨ੍ਹਾਂ ਨੇ ਨਹੀਂ ਵੀ ਸੁਣਿਆ ਉਹਨਾਂ ਨੂੰ ਦੱਸ ਦਿਆਂ ਕਿ Jafrey dahmer ਇੱਕ ਸੀਰੀਅਲ ਕਿਲਰ ਸੀਗਾ ਅਮਰੀਕਾ ਦਾ, ਜਿਹੜਾ ਕਿ ਲੋਕਾਂ ਨੂੰ ਆਪਣੇ ਘਰੇ ਬੁਲਾ ਕੇ ਉਹਨਾਂ ਨੂੰ ਮਾਰ ਦਿੰਦਾ ਸੀਗਾ। ਉਦੋਂ ਬਾਅਦ ਦੇ ਵਿੱਚ ਉਹਨਾਂ ਦੇ ਸਰੀਰ ਦੇ ਕੁਝ ਟੁਕੜੇ, ਕੁਝ ਹਿੱਸਿਆਂ ਨੂੰ ਖਾ ਜਾਂਦਾ ਸੀ ਅਤੇ ਬਾਕੀ ਦੇ ਟੁਕੜਿਆਂ ਨੂੰ ਡਰੰਮ ਦੇ ਵਿੱਚ ਭਰ ਕੇ ਰੱਖਦਾ ਸੀਗਾ ਤੇ ਇਸ ਤਰ੍ਹਾਂ ਉਹਨੇ ਕਈ ਲੋਕਾਂ ਨੂੰ ਆਪਣੇ ਘਰੇ ਬੁਲਾ ਕੇ ਮਾਰਿਆ ਸੀਗਾ। Jafrey dahmer ਨੂੰ ਇਤਿਹਾਸ ਦਾ ਸਭ ਤੋਂ ਜ਼ਿਆਦਾ ਖੂੰਖਾਰ ਜਾਂ ਘਿਨਾਉਣਾ ਸੀਰੀਅਲ ਕਿਲਰ ਹੈ ਜਿਹੜਾ ਮੰਨਿਆ ਗਿਆ, ਪਰ ਉਸ ਨਾਲੋਂ ਵੀ ਜ਼ਿਆਦਾ ਖੂੰਖਾਰ ਅਤੇ ਘਿਨਾਉਣਾ ਇੱਕ ਅਪਰਾਧੀ, ਇੱਕ ਸੀਰੀਅਲ ਕਿਲਰ ਹੈ ਜਿਹੜਾ ਉਹ ਇੰਡੀਆ ਦੇ ਵਿੱਚ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਹਫ਼ਤੇ ਪਹਿਲਾਂ ਉਹਨੂੰ ਆਪਣੀ ਮਾਨਯੋਗ ਸੁਪਰੀਮ ਕੋਰਟ ਨੇ ਰਿਹਾ ਕਰ ਦਿੱਤਾ ਤੇ ਹੁਣ ਉਹ ਖੁੱਲ੍ਹਾ ਘੁੰਮ ਰਿਹਾ। ਕੌਣ ਹੈ ਉਹ ਖੂੰਖਾਰ ਸੀਰੀਅਲ ਕਿਲਰ ਅਤੇ ਉਹਨੇ ਕੀ ਕੀ ਜੁਰਮ ਕੀਤੇ ਨੇ, ਉਹ ਸਾਰਾ ਕੁਝ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੂੰਗਾ। ਬਸ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਜੀ। ਜਿਸ ਸੀਰੀਅਲ ਕਿਲਰ ਦੀ ਮੈਂ ਗੱਲ ਕਰ ਰਿਹਾ, ਉਹਦਾ ਨਾਮ ਹੈਗਾ ਜੀ ਸੁਰਿੰਦਰ ਕੋਹਲੀ। ਤੇ ਇਹ ਜੋ ਘਟਨਾ ਹੈ, ਇਹ ਕੋਈ ਹੋਰ ਨਹੀਂ ਬਲਕਿ ਮਸ਼ਹੂਰ ਨਿਠਾਰੀ ਕੇਸ ਹੈ, ਜਿਹੜਾ ਕਿ ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆ। ਉੱਤਰ ਪ੍ਰਦੇਸ਼ ਦੇ ਵਿੱਚ ਨੋਇਡਾ ਦੇ ਨੇੜੇ ਇੱਕ ਪਿੰਡ ਹੈ ਨਿਠਾਰੀ। ਨਿਠਾਰੀ ਦੇ ਵਿੱਚ ਇੱਕ ਬਿਜ਼ਨਸਮੈਨ ਆਉਂਦਾ ਤੇ ਉਹ ਉੱਥੇ ਆ ਕੇ ਇੱਕ ਕੋਠੀ ਲੈਂਦਾ। ਉਸ ਬਿਜ਼ਨਸਮੈਨ ਦਾ ਨਾਮ ਸੀਗਾ ਮਨਿੰਦਰ ਸਿੰਘ ਪੰਧੇਰ, ਪਰ ਉਹ ਆਪਣੇ ਬਿਜ਼ਨਸ ਦੇ ਕੰਮਾਂ ਕਰਕੇ ਬਾਹਰ ਅੰਦਰ ਜਾਂਦਾ ਰਹਿੰਦਾ ਸੀਗਾ। ਇਸ ਲਈ ਉਹਨੂੰ ਆਪਣੀ ਕੋਠੀ ਸੰਭਾਲਣ ਲਈ ਕਿਸੇ ਵਿਅਕਤੀ ਦੀ ਜ਼ਰੂਰਤ ਸੀ, ਤਾਂ ਉਹ ਉਸ ਕੋਠੀ ਨੂੰ ਸੰਭਾਲਣ ਲਈ ਰੱਖਦਾ ਸੁਰਿੰਦਰ ਕੋਹਲੀ ਨੂੰ, ਜੋ ਕਿ ਉਹਦੀ ਜਾਣ ਪਛਾਣ ਵਾਲਾ ਸੀ। ਤੇ ਮਨਿੰਦਰ ਸਿੰਘ ਪੰਧੇਰ ਆ ਜਿਹੜਾ, ਉਹ ਕਦੇ-ਕਦੇ ਉੱਥੇ ਆਉਂਦਾ, ਬਾਕੀ ਦੇ ਸਾਰੇ ਦਿਨ ਆ ਜਿਹੜੇ ਉਹ ਸੁਰਿੰਦਰ ਕੋਹਲੀ ਉਹ ਕੋਠੀ 'ਚ ਰਹਿੰਦਾ। ਸੋ ਹੁੰਦਾ ਇਹ ਹੈ ਕਿ 2004 ਦੇ ਵਿੱਚ ਨਿਠਾਰੀ ਪਿੰਡ ਦੇ ਕੋਲੋਂ ਇੱਕ ਬੱਚਾ ਗਾਇਬ ਹੋ ਜਾਂਦਾ। ਲੋਕ ਹੈ ਜਿਹੜੇ ਉਹ ਭਾਲਦੇ ਆ, ਫਿਰ ਪੁਲਿਸ ਕੋਲ ਵੀ ਜਾਂਦੇ ਆ। ਪੁਲਿਸ ਉਹਨਾਂ ਦੀ ਬਹੁਤੀ ਕੋਈ ਗੱਲ ਨਹੀਂ ਸੁਣਦੀ, ਕਿਉਂਕਿ ਉਸ ਇਲਾਕੇ ਵਿੱਚ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਾਨੂੰਨ ਵਿਵਸਥਾ। ਇਹ ਸਿਲਸਿਲਾ ਇੱਥੇ ਹੀ ਨਹੀਂ ਰੁਕਦਾ, ਕੁਝ ਦਿਨਾਂ ਬਾਅਦ ਇੱਕ ਹੋਰ ਬੱਚਾ ਗਾਇਬ ਹੋ ਜਾਂਦਾ। ਇਸ ਤਰ੍ਹਾਂ ਤਾਂ ਫਿਰ ਲੜੀ ਹੀ ਲੱਗ ਜਾਂਦੀ ਆ। ਇੱਕ ਸਾਲ ਦੇ ਅੰਦਰ ਅੰਦਰ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, ਪੂਰੇ 17 ਬੱਚੇ ਗਾਇਬ ਹੋ ਜਾਂਦੇ ਨੇ ਨਿਠਾਰੀ ਪਿੰਡ ਦੇ। ਜਦੋਂ ਇੰਨੇ ਜ਼ਿਆਦਾ ਬੱਚੇ ਗਾਇਬ ਹੋਣ ਲੱਗਦੇ ਆ ਤਾਂ ਫਿਰ ਪੁਲਿਸ ਨੂੰ ਵੀ ਆਖਿਰਕਾਰ ਐਕਸ਼ਨ ਲੈਣਾ ਪੈਂਦਾ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਵੱਧ ਰਿਹਾ ਸੀਗਾ। ਉੱਤੋਂ ਇਹ ਜਿਹੜੀ ਖਬਰ ਹੈ, ਇਹ ਹੁਣ ਪੂਰੇ ਯੂਪੀ ਵਿੱਚ ਫੈਲ ਚੁੱਕੀ ਸੀਗੀ, ਜਿਸ ਕਰਕੇ ਪੁਲਿਸ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਗਿਆ। ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ 2005 ਦੇ ਵਿੱਚ। ਆਸ-ਪਾਸ ਤੋਂ ਉਹਨਾਂ ਨੂੰ ਕੁਝ ਖਾਸ ਪਤਾ ਨਹੀਂ ਲੱਗਾ, ਪਰ ਲੋਕਾਂ ਨੂੰ ਇੱਕ ਕੋਠੀ ਦੇ ਉੱਤੇ ਸ਼ੱਕ ਸੀ ਤੇ ਇਹ ਉਹੀ ਕੋਠੀ ਸੀਗੀ ਮਨਿੰਦਰ ਸਿੰਘ ਪੰਧੇਰ ਦੀ, ਜਿਹਦੀ ਕਿ ਦੇਖਭਾਲ ਕਰਦਾ ਸੀਗਾ ਸੁਰਿੰਦਰ ਕੋਹਲੀ। ਪਰ ਸੁਰਿੰਦਰ ਕੋਹਲੀ ਪਿਛਲੇ ਕੁਝ ਮਹੀਨਿਆਂ ਤੋਂ ਕੋਠੀ ਵਿੱਚ ਕਦੇ ਆਇਆ ਹੀ ਨਹੀਂ ਸੀ। ਹੁਣ ਉਹ ਕੋਠੀ ਬੰਦ ਪਈ ਰਹਿੰਦੀ ਸੀ ਤੇ ਲੋਕਾਂ ਨੂੰ ਤਾਂ ਹੀ ਉਸ ਬੰਦ ਪਈ ਕੋਠੀ ਤੇ ਸ਼ੱਕ ਸੀਗਾ। ਲੋਕਾਂ ਦਾ ਕਹਿਣਾ ਸੀਗਾ ਕਿ ਸਾਡੇ ਬੱਚੇ ਆ ਜਿਹੜੇ ਉਹ ਇਸ ਕੋਠੀ ਦੇ ਆਸ-ਪਾਸ ਤੋਂ ਹੀ ਗਾਇਬ ਹੁੰਦੇ ਆ। ਪਰ ਪੁਲਿਸ ਹੈ ਜਿਹੜੀ ਉਹ ਉਸ ਕੋਠੀ ਤੇ ਕਾਰਵਾਈ ਨਹੀਂ ਸੀ ਕਰਦੀ, ਕਿਉਂਕਿ ਉਹ ਇੱਕ ਬਿਜ਼ਨਸਮੈਨ ਦੀ ਕੋਠੀ ਸੀ ਤੇ ਯੂਪੀ ਦੇ ਵਿੱਚ ਕਰਪਸ਼ਨ ਇੰਨਾ ਜ਼ਿਆਦਾ ਹੈ ਕਿ ਪੁਲਿਸ ਦੀ ਜੋ ਹਾਲਤ ਹੈ ਉਹ ਬਹੁਤ ਜ਼ਿਆਦਾ ਖਰਾਬ ਹੈ। ਪਰ ਲੋਕਾਂ ਦੇ ਇੰਨੇ ਜ਼ਿਆਦਾ ਪ੍ਰੈਸ਼ਰ ਤੋਂ ਬਾਅਦ ਆਖਿਰਕਾਰ ਪੁਲਿਸ ਹੈ ਜਿਹੜੀ ਉਹ ਉਸ ਕੋਠੀ ਦੇ ਅੰਦਰ ਇੱਕ ਵਾਰ ਦਾਖਲ ਹੁੰਦੀ ਹੈ, ਉਹਦੀ ਛਾਣਬੀਨ ਕਰਦੀ ਆ, ਪਰ ਉਹਨਾਂ ਨੂੰ ਉੱਥੋਂ ਕੁਝ ਪਤਾ ਨਹੀਂ ਲੱਗਦਾ, ਕੁਝ ਨਹੀਂ ਮਿਲਿਆ ਉਸ ਕੋਠੀ ਦੇ ਵਿੱਚੋਂ। ਇਹ ਸਿਲਸਿਲਾ ਐਵੇਂ ਹੀ ਚੱਲਦਾ ਰਹਿੰਦਾ। ਕੁਝ ਮਹੀਨੇ ਬਾਅਦ ਇੱਕ ਵਿਅਕਤੀ ਉੱਥੇ ਨਾਲੇ ਦੀ ਸਾਫ਼ ਸਫਾਈ ਕਰ ਰਿਹਾ ਹੁੰਦਾ, ਤਾਂ ਉਹਨੂੰ ਨਾਲੇ ਦੇ ਵਿੱਚ ਇੱਕ ਲਿਫਾਫਾ ਮਿਲਦਾ ਪਲਾਸਟਿਕ ਦਾ। ਜਦੋਂ ਉਹ ਪਲਾਸਟਿਕ ਦਾ ਲਿਫਾਫਾ ਖੋਲ੍ਹਦਾ ਤਾਂ ਉਹਦੇ ਵਿੱਚ ਉਹਨੂੰ ਇੱਕ ਮਨੁੱਖੀ ਹੱਥ ਮਿਲਦਾ, ਉਹ ਇੱਕ ਬੱਚੇ ਦਾ ਹੱਥ ਸੀਗਾ।
ਉਹ ਫੌਰਨ ਪੁਲਿਸ ਨੂੰ ਫੋਨ ਕਰਦਾ, ਪੁਲਿਸ ਆਉਂਦੀ ਆ। ਉਹ ਜਦੋਂ ਨਾਲੇ ਬਾਰੇ ਪਤਾ ਲੱਗਦਾ ਕਿ ਇਹ ਨਾਲਾ ਕਿੱਧਰੋਂ ਆ ਰਿਹਾ, ਤਾਂ ਉਹ ਉਸ ਕੋਠੀ ਵੱਲੋਂ ਆ ਰਿਹਾ ਸੀ। ਉਸ ਵਕਤ ਫਿਰ ਇੱਕ ਵਾਰ ਫਿਰ ਤੋਂ ਵਾਰੰਟ ਲੈ ਕੇ ਪੁਲਿਸ ਇੱਕ ਵਾਰ ਫਿਰ ਤੋਂ ਕੋਠੀ ਦੇ ਅੰਦਰ ਜਾਂਦੀ ਆ ਤੇ ਇਸ ਵਾਰ ਉਹ ਵੱਡੇ ਲੈਵਲ ਤੇ ਛਾਣਬੀਨ ਕਰਦੀ ਹੈ। ਕੁਝ ਤਹਿਖਾਨੇ ਬਣੇ ਹੋਏ ਸੀਗੇ ਕੋਠੀ ਦੇ ਅੰਦਰ, ਉਹਨਾਂ ਤਹਿਖਾਨਿਆਂ ਦੀ ਛਾਣਬੀਨ ਜਦੋਂ ਕੀਤੀ ਤਾਂ ਉਹਨਾਂ ਨੂੰ ਉੱਥੇ ਇੱਕ ਹਥਿਆਰ ਮਿਲਿਆ, ਕਾਪਾ, ਜਿਹੜਾ ਕਿ ਆਪਾਂ ਕਾਪਾ ਕਹਿੰਦੇ ਆ ਨਾ, ਜਿਹੜਾ ਕਿ ਲੱਕੜੀਆਂ ਵੱਢਣ ਦੇ ਕੰਮ ਆਉਂਦਾ, ਮਾਸ ਵੱਢਣ ਦੇ ਕੰਮ ਆਉਂਦਾ, ਪਰ ਉਹਦੇ ਉੱਪਰ ਖੂਨ ਲੱਗਿਆ ਹੋਇਆ ਸੀਗਾ ਤੇ ਉਹ ਮਨੁੱਖੀ ਖੂਨ ਸੀ। ਜਦੋਂ ਪੁਲਿਸ ਨੇ ਹੋਰ ਜ਼ਿਆਦਾ ਬਰੀਕੀ ਨਾਲ ਘਰ ਦੀ ਛਾਣਬੀਨ ਕੀਤੀ ਤਾਂ ਫਿਰ ਉੱਥੋਂ ਉਹਨਾਂ ਨੂੰ ਉਹ ਸਭ ਮਿਲਿਆ ਜਿਹਦੀ ਕਿ ਲੋਕ ਗੱਲ ਕਰਦੇ ਸੀਗੇ। ਉੱਥੋਂ ਉਹਨਾਂ ਨੂੰ ਮਿਲੀਆਂ ਮਨੁੱਖੀ ਹੱਡੀਆਂ, ਬੱਚਿਆਂ ਦੀਆਂ ਹੱਡੀਆਂ, ਬੱਚਿਆਂ ਦੇ ਟੁਕੜੇ ਕੀਤੇ ਹੋਏ ਸਰੀਰ ਜਿਹੜੇ ਨੇ ਉਹ ਪਲਾਸਟਿਕ ਦੀਆਂ ਥੈਲੀਆਂ ਦੇ ਵਿੱਚ ਪਾ ਕੇ ਕੋਠੀ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਛੁਪਾਏ ਹੋਏ ਸੀਗੇ, ਤਹਿਖਾਨਿਆਂ ਦੇ ਵਿੱਚ ਛੁਪਾਏ ਹੋਏ ਸੀਗੇ, ਡਰੰਮਾਂ ਦੇ ਵਿੱਚ ਵੀ ਬੋਡੀ ਪਾਰਟ ਆ ਜਿਹੜੇ ਉਹ ਛੁਪਾਏ ਹੋਏ ਸੀਗੇ। ਇਸ ਤੋਂ ਬਾਅਦ ਸੁਰਿੰਦਰ ਕੋਹਲੀ ਨੂੰ ਅਤੇ ਮਨਿੰਦਰ ਸਿੰਘ ਪੰਧੇਰ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤਾਂ ਪਤਾ ਲੱਗਦਾ ਕਿ ਜਿਹੜਾ ਸੁਰਿੰਦਰ ਕੋਹਲੀ ਆ, ਇਸੇ ਨੇ ਉਹਨਾਂ ਬੱਚਿਆਂ ਨੂੰ ਅਗਵਾ ਕੀਤਾ ਸੀਗਾ। ਵਕਤ-ਵਕਤ ਦੇ ਉੱਤੇ ਇਹ ਉਹਨਾਂ ਨੂੰ ਅਗਵਾ ਕਰਦਾ ਸੀ, ਉਹਨਾਂ ਬੱਚਿਆਂ ਨਾਲ ਇਹ ਘਿਨਾਉਣਾ ਕੰਮ ਯਾਨੀ ਕਿ ਰੇਪ ਕਰਦਾ ਸੀ ਅਤੇ ਫਿਰ ਉਹਨਾਂ ਨੂੰ ਮਾਰ ਦਿੰਦਾ ਸੀ। ਉਹਨਾਂ ਦੇ ਜਿਸਮ ਦੇ ਕੁਝ ਟੁਕੜੇ ਜਿਵੇਂ ਕਿ ਦਿਲ ਜਾਂ ਫਿਰ ਬ੍ਰੇਨ ਉਹਨਾਂ ਨੂੰ ਖਾਂਦਾ ਵੀ ਸੀਗਾ ਅਤੇ ਬਾਕੀ ਦੇ ਬਾਡੀ ਪਾਰਟਸ ਨੂੰ ਇਸੇ ਤਰ੍ਹਾਂ ਡਰੰਮਾਂ ਦੇ ਵਿੱਚ ਜਾਂ ਲਿਫਾਫਿਆਂ ਦੇ ਵਿੱਚ ਪਾ ਕੇ ਜਗ੍ਹਾ ਜਗ੍ਹਾ ਛੁਪਾ ਦਿੰਦਾ ਸੀ ਅਤੇ ਗੱਲ ਕਦੇ ਬਾਹਰ ਹੀ ਨਹੀਂ ਸੀ ਆਉਂਦੀ। 2006 ਦੇ ਵਿੱਚ ਇਹ ਫੜੇ ਜਾਂਦੇ ਆ ਦੋਵੇਂ। ਮਨਿੰਦਰ ਸਿੰਘ ਪੰਧੇਰ ਦੇ ਉੱਤੇ ਵੀ ਮਾਮਲੇ ਦਰਜ ਹੁੰਦੇ ਆ ਅਤੇ ਸੁਰਿੰਦਰ ਕੋਹਲੀ ਦੇ ਉੱਪਰ ਤਕਰੀਬਨ 14 ਮਾਮਲਿਆਂ ਦੇ ਤਹਿਤ ਕੇਸ ਦਰਜ ਕੀਤਾ ਜਾਂਦਾ 2006 ਦੇ ਵਿੱਚ। ਤੇ ਉਹਨੂੰ ਜਿਹੜੀ ਸਜ਼ਾ ਹੈ, ਫਾਂਸੀ ਦੀ ਵੀ ਹੋਈ ਅਤੇ ਉਮਰ ਕੈਦ ਦੀ ਵੀ ਹੋਈ। ਉਹਨੂੰ ਇਸ ਤਰ੍ਹਾਂ ਦੀ ਸਜ਼ਾ ਹੋਈ ਕਿ ਉਹ ਕਦੇ ਬਾਹਰ ਨਹੀਂ ਸੀ ਆ ਸਕਦਾ। ਪਰ ਹੌਲੀ-ਹੌਲੀ ਇਹ ਮਾਮਲਾ ਜਿਹੜਾ ਇਹ ਉੱਪਰ ਤੱਕ ਪਹੁੰਚਦਾ, ਉੱਪਰ ਚਲਿਆ ਜਾਂਦਾ, ਕੇਸ ਚੱਲਦਾ ਰਹਿੰਦਾ। ਹੁਣ ਉਸ ਗੱਲ ਨੂੰ ਤਕਰੀਬਨ 19 ਸਾਲ ਹੋ ਗਏ ਸੀਗੇ। ਕੁਝ ਸਾਲ ਪਹਿਲਾਂ ਤੱਕ ਸੁਰਿੰਦਰ ਕੋਹਲੀ ਦੇ ਉੱਤੋਂ 13 ਮਾਮਲੇ ਹਟਾ ਦਿੱਤੇ ਗਏ, ਸੰਗੀਨ ਮਾਮਲੇ 13 ਮਾਮਲੇ ਹਟਾ ਦਿੱਤੇ ਗਏ, ਇਹ ਕਹਿ ਕੇ ਕਿ ਸਬੂਤਾਂ ਦੀ ਘਾਟ ਹੈ, ਸਬੂਤਾਂ ਦੀ ਘਾਟ ਕਹਿ ਕੇ। ਤੇ ਜੇ ਤੁਸੀਂ ਹਜੇ ਤੱਕ ਵੀ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੇਖੋ, 13 ਮਾਮਲੇ ਤਾਂ ਪਹਿਲਾਂ ਹੀ ਹਟਾ ਦਿੱਤੇ ਗਏ ਉਤਲੀ ਅਦਾਲਤ ਨੇ, ਇਹ ਕਹਿ ਕੇ ਕਿ ਸਬੂਤਾਂ ਦੀ ਘਾਟ ਹੈ, ਕਿ ਇਸ ਬੰਦੇ ਨੂੰ ਜਾਣਬੁੱਝ ਕੇ ਇਸ ਮਾਮਲਿਆਂ ਵਿੱਚ ਫਸਾਇਆ ਗਿਆ। ਇਹ ਸਾਬਤ ਕਰਕੇ 13 ਮਾਮਲੇ ਹਟਾ ਦਿੱਤੇ ਗਏ। ਇੱਕ ਮਾਮਲਾ ਰਹਿ ਗਿਆ ਸੀਗਾ ਜਿਹਦੇ ਵਿੱਚ ਸੁਰਿੰਦਰ ਕੋਹਲੀ ਸਜ਼ਾ ਕੱਟ ਰਿਹਾ ਸੀ ਤੇ 2025 ਦੇ ਵਿੱਚ ਇਸ ਨਵੰਬਰ ਮਹੀਨੇ ਦੇ ਵਿੱਚ ਸੁਪਰੀਮ ਕੋਰਟ ਨੇ ਉਹਦੇ ਵਿੱਚੋਂ ਵੀ ਹੁਣ ਉਹਨੂੰ ਬਰੀ ਕਰ ਦਿੱਤਾ। ਹੁਣ ਉਹ ਬਾਹਰ ਘੁੰਮ ਰਿਹਾ, ਆਜ਼ਾਦ ਘੁੰਮ ਰਿਹਾ। ਐਡਾ ਵੱਡਾ ਇੱਕ ਖੂੰਖਾਰ ਅਪਰਾਧੀ ਜਿਹਦੀ ਕਿ ਕੋਈ ਮਿਸਾਲ ਹੀ ਨਹੀਂ ਮਿਲਦੀ। ਇਹ Jafrey dahmer ਨਾਲੋਂ ਵੀ ਬਹੁਤ ਉੱਪਰ ਦੀ ਘਟਨਾ, ਬਹੁਤ ਸੰਗੀਨ ਘਟਨਾ। ਪਰ ਤੁਸੀਂ ਆਪਣੇ ਦੇਸ਼ ਦਾ ਕਾਨੂੰਨ ਦੇਖੋ ਕਿ ਉਹ ਹੁਣ ਬਾਹਰ ਘੁੰਮ ਰਿਹਾ, ਉਹ ਆਜ਼ਾਦ ਹੋ ਚੁੱਕਿਆ। 19 ਸਾਲਾਂ ਬਾਅਦ ਉਹ ਸ਼ਖਸ ਆਜ਼ਾਦ ਘੁੰਮ ਰਿਹਾ ਜਿਹਨੇ ਕਿ 17 ਬੱਚਿਆਂ ਨੂੰ ਉਠਾਇਆ, ਉਹਨਾਂ ਨਾਲ ਰੇਪ ਕੀਤਾ, ਉਹਨਾਂ ਦੀ ਹੱਤਿਆ ਕੀਤੀ, ਉਹਨਾਂ ਦੇ ਸਰੀਰ ਦੇ ਟੁਕੜੇ-ਟੁਕੜੇ ਕਰਕੇ ਉਹਨਾਂ ਨੂੰ ਖਾਧਾ, ਉਹਨਾਂ ਨੂੰ ਬੋਰੀਆਂ ਵਿੱਚ ਲਿਫਾਫਿਆਂ 'ਚ ਪੈਕ ਕੀਤਾ। ਉਹ ਅਪਰਾਧੀ ਹੁਣ ਖੁੱਲ੍ਹਾ ਘੁੰਮ ਰਿਹਾ। ਤੁਸੀਂ ਇਹਦੇ ਬਾਰੇ ਜਾਣਦੇ ਸੀ ਕਿ ਨਹੀਂ? ਤੁਸੀਂ ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਮੇਰੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।